ਸਤਿ ਸ਼੍ਰੀ ਅਕਾਲ, Lok Ran Punjabi ਤੇ ਸਵਾਗਤ। ਮੈਂ Gurjinder Singh Bhangu ਤੇ ਮੇਰੇ ਨਾਲ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਪ੍ਰੋਫੈਸਰ ਜਗਰੂਪ ਸਿੰਘ ਸੇਖੋਂ ਸਾਹਿਬ ਜੁੜੇ ਨੇ। ਸੇਖੋਂ ਸਾਹਿਬ, ਸਵਾਗਤ ਤੁਹਾਡਾ ਜੀ।
ਸ਼ੁਕਰੀਆ ਜੀ।
ਜੀ ਦੋਸਤੋ, ਹਰਿਆਣਾ ਦੇ ਸਿਆਸੀ ਸਮੀਕਰਨ ਬਦਲ ਗਏ। ਆਖਰ ਹਰਿਆਣਾ ਦੇ ਵਿੱਚ ਕੀ ਜੋ ਕੁਛ ਦਿਖ ਰਿਹਾ ਸਾਹਮਣੇ ਉਹ ਕੁਛ ਸੀ, ਜਾਂ ਫਿਰ ਜਿਵੇਂ ਪਿਛਲੀ ਵਾਰ ਜਦੋਂ ਉੱਥੇ Khattar ਸਾਹਿਬ ਦੀ ਸਰਕਾਰ ਬਣਦੀ ਹੈ ਉਦੋਂ ਮੈਜੋਰਟੀ ਹਾਸਲ ਨਹੀਂ ਸੀ ਹੋਈ, ਦੁਸ਼ੰਤ ਹੋਰਾਂ ਨੂੰ ਨਾਲ ਲੈ ਕੇ ਉਦੋਂ ਸਰਕਾਰ ਬਣਾ ਲਈ ਗਈ ਸੀ। ਅੱਜ ਜੋ ਕੁਛ ਹੋਇਆ ਉਹ ਸਭ ਤੁਸੀਂ ਮੀਡੀਆ ਜ਼ਰੀਏ ਦੇਖ ਚੁੱਕੇ ਹੋ, ਪਰ ਕੀ ਹਰਿਆਣਾ ਦੇ ਵਿੱਚ ਬੀਜੇਪੀ ਦੀ ਸਥਿਤੀ ਮਜ਼ਬੂਤ ਨਹੀਂ? ਇਹਦੇ ਪਿੱਛੇ ਕੀ ਕਾਰਨ ਨੇ? ਕੀ ਆਪਣੀ ਭੂਮਿਕਾ ਜਿਹੜੀ ਉਹ ਹੈ, ਜਾਂ ਫਿਰ ਕਿਸਾਨ ਅੰਦੋਲਨ ਦਾ ਵੀ ਕੋਈ ਇੰਪੈਕਟ ਹੈਗਾ? ਉਹ ਕਿਸਾਨ ਅੰਦੋਲਨ ਜਿਹੜਾ ਤਿੰਨ ਖੇਤੀ ਕਾਨੂੰਨਾਂ ਦੇ ਲਈ ਲੜਿਆ ਗਿਆ ਸੀ, ਜਾਂ ਇੱਕ ਵਾਰ ਫਿਰ ਕਿਸਾਨ ਜਥੇਬੰਦੀਆਂ ਹਰਿਆਣਾ ਦੇ ਬਾਰਡਰਾਂ ਤੇ ਬੈਠੀਆਂ ਨੇ, ਜਾਂ ਫਿਰ ਹਰਿਆਣਾ ਦੇ ਅੰਦਰੋਂ ਭਾਵੇਂ ਉਹ ਜਥੇਬੰਦੀਆਂ ਹਾਲੇ ਸੰਘਰਸ਼ ਨਹੀਂ ਕਰ ਰਹੀਆਂ ਪਰ ਆਪਣੇ ਅੰਦੋਲਨ ਦੀ ਤਿਆਰੀ ਕਰ ਰਹੀਆਂ ਨੇ, ਉਹਦਾ ਕੋਈ ਇੰਪੈਕਟ ਨਹੀਂ? ਇਹ ਸਾਰੀ ਗੱਲਬਾਤ ਆਪਾਂ ਸੇਖੋਂ ਸਾਹਿਬ ਤੋਂ ਸਮਝਾਂਗੇ। ਸੇਖੋਂ ਸਾਹਿਬ, ਵੱਡੀ ਫੇਰ ਬਦਲ ਹੋਈ ਹੈ ਹਰਿਆਣਾ ਦੇ ਵਿੱਚ, ਤੇ ਇਸ ਫੇਰ ਬਦਲ ਦੇ ਪਿੱਛੇ ਕੁਛ ਹੈ ਜਾਂ ਫਿਰ ਜੋ ਕੁਛ ਮੀਡੀਆ ਦੇ ਵਿੱਚ ਸਾਹਮਣੇ ਦਿਖ ਰਿਹਾ ਸਾਰੇ ਸਮੀਕਰਨ ਉਹੀ ਨੇ, ਸੇਮ ਨੇ? ਜੀ
ਨਹੀਂ ਨਹੀਂ, ਇਹ ਬਿਲਕੁਲ ਇਹ ਅਚਨਚੇਤ ਆ। ਕੱਲ੍ਹ ਤੱਕ ਤਾਂ ਬਿਲਕੁਲ ਦਿਖਾਈ ਨਹੀਂ ਦੇ ਰਿਹਾ ਸੀ। ਕੱਲ੍ਹ ਤੱਕ ਤਾਂ ਪ੍ਰਧਾਨ ਮੰਤਰੀ ਜੀ ਕਹਿ ਰਹੇ ਸੀਗੇ ਕਿ ਮੈਂ Khattar ਸਾਹਿਬ ਡਰਾਈਵਰ ਹੁੰਦਾ ਸੀਗਾ ਤੇ ਮੈਂ ਮੋਟਰਸਾਈਕਲ ਦੇ ਉੱਤੇ ਜਿਹੜਾ ਸੀਗਾ ਇਹਨਾਂ ਦੇ ਨਾਲ ਸਾਰਾ ਹਰਿਆਣਾ ਲੈ ਕੇ ਜਾਂਦਾ ਸੀਗਾ। ਤੁਸੀਂ ਦੇਖੋ ਕੱਲ੍ਹ ਉਹ ਐਕਸਪ੍ਰੈਸ ਹਾਈਵੇ ਜਿਹੜਾ ਦਵਾਰਕਾ ਵਾਲਾ, ਉਹਦਾ ਉਦਘਾਟਨ ਕੀਤਾ ਗਿਆ। ਔਰ ਇਹ ਸਾਰਾ ਘਟਨਾ ਚੱਕਰ ਦੇ ਜਿਹੜੇ ਬਹੁਤ ਸਾਰੇ ਕਾਰਨ ਇਹ ਵੀ ਹੋ ਸਕਦੇ ਆ ਕਿ ਥੋੜ੍ਹਾ ਸਮਾਂ ਪਹਿਲਾਂ ਕਾਂਗਰਸ ਦੇ, ਇਹ ਬੀਜੇਪੀ ਦੇ ਇੱਕ ਬਹੁਤ ਵੱਡੇ ਜਾਟ ਲੀਡਰ ਸੀਗੇ ਚੌਧਰੀ ਬਰਿੰਦਰ ਸਿੰਘ, ਜਿਹੜੇ ਸਰ ਛੋਟੂ ਰਾਮ ਜਿਹੜੇ ਸੀਗੇ ਉਹਨਾਂ ਦੇ ਦੋਹਤਰਾ ਦੋਹਤਰੇ ਸੀਗੇ ਔਰ ਬਹੁਤ ਲੰਬੇ ਬੜੇ ਕੱਦ ਦੇ ਜਿਹੜੇ ਹੈਗੇ ਕਾਂਗਰਸੀ ਸੀਗੇ। ਬਹੁਤ ਲੰਮੇ ਸਮੇਂ ਤੋਂ ਕਾਂਗਰਸ ਦੇ ਵਿੱਚ ਸੀ, ਪਰ ਕੁਝ ਕਾਰਨਾਂ ਕਰਕੇ, ਕਿਉਂਕਿ ਹੂਡਾ ਸਾਹਿਬ ਨੇ ਜਿੰਨਾ ਚਿਰ ਦਸ ਸਾਲ ਉੱਥੇ ਰਹੇ ਆ, ਉਹਨਾਂ ਨੇ ਉਹਨਾਂ ਨੂੰ ਬਿਲਕੁਲ ਮਾਰਜਨਲਾਈਜ਼ ਕੀਤਾ ਤੇ ਉਹ ਉਹਨਾਂ ਨੂੰ ਉਹ ਛੱਡ ਕੇ ਬੀਜੇਪੀ ਵਾਲੇ ਪਾਸੇ ਜਾਣਾ ਪਿਆ। ਉਹਨਾਂ ਦਾ ਲੜਕਾ ਪਹਿਲਾਂ ਉਹ ਆਪ ਰਾਜ ਸਭਾ ਦੇ ਵਿੱਚ ਸੀਗੇ, ਮੰਤਰੀ ਬਣੇ, ਫਿਰ ਪਿਛਲੀ ਵਾਰ ਉਹਨਾਂ ਦਾ ਲੜਕਾ ਜਿਹੜਾ ਆਈਏਐਸ ਸੀਗਾ ਉਹ ਹਿਸਾਰ ਦੇ ਉੱਤੋਂ ਐਮਪੀ ਬਣਿਆ, ਉਹ ਛੱਡ ਕੇ ਬਾਹਰ ਆਏ। ਉਹ ਜਾਟਾਂ ਦੇ ਬਹੁਤ ਹੀ ਸਤਿਕਾਰਯੋਗ, ਉਹ ਆਮ ਜਿਹੜੇ ਪੋਲੀਟੀਕਲ ਲੀਡਰਸ ਹੈਗੇ ਆ ਜਾਂ ਜਿਹੜੇ ਉੱਥੋਂ ਦੇ ਮੰਤਰੀ ਮੁੱਖ ਮੰਤਰੀ ਆ ਉਹਨਾਂ ਵਰਗੇ ਨਹੀਂ ਹੈਗੇ। ਉਹ ਕਿਹਾ ਜਾਵੇ ਕਿ ਉਸ ਜਨਰੇਸ਼ਨ ਨੂੰ ਰਿਪਰੈਜ਼ੈਂਟ ਕਰਦੇ ਆ, ਬਿਲੋਂਗ ਕਰਦੇ ਆ, ਜਿਸ ਜਨਰੇਸ਼ਨ ਦੇ ਵਿੱਚ ਪੋਲੀਟੀਕਲ ਮੋਰੈਲਿਟੀ ਦੀ ਕਾਫੀ ਵੱਡੀ ਥਾਂ ਹੁੰਦੀ ਸੀ ਔਰ ਜਿਸ ਜਨਰੇਸ਼ਨ ਦੇ ਵਿੱਚ ਜਿਹੜੇ ਲੀਡਰ ਹੁੰਦੇ ਸੀਗੇ ਉਹਨਾਂ ਦੇ ਕਹਿਣੀ ਤੇ ਕਰਨੀ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਸੀਗਾ ਉਹ ਅੰਤਰ ਨਹੀਂ ਸੀ ਹੁੰਦਾ। ਉਹਨਾਂ ਦੇ ਬਾਹਰ ਆਉਣ ਦਾ ਕਾਰਨ ਇੱਕ ਵੀ ਹੈਗਾ। ਦੂਸਰਾ ਇਹ ਕਿ ਜਿਸ ਤਰੀਕੇ ਦੇ ਨਾਲ ਪਿਛਲੇ ਸਮੇਂ 'ਚ ਕਿਸਾਨ ਅੰਦੋਲਨ ਨੂੰ ਲੈ ਕੇ ਹਰਿਆਣੇ ਦੇ ਵਿੱਚ ਉਥਲ ਪੁਥਲ ਹੋਈ ਆ। ਖਾਸ ਕਰਕੇ ਤੁਹਾਨੂੰ ਯਾਦ ਹੋਵੇ ਕਿ ਪਿਛਲੀ ਵਾਰੀ ਦਸ ਦੀਆਂ ਦਸ ਸੀਟਾਂ ਹੀ ਉਹਦੇ ਵਿੱਚੋਂ ਆਈਆਂ ਸੀਗੀਆਂ, ਔਰ ਇਸ ਵੇਲੇ ਸਭ ਕੁਝ ਹੋਣ ਦੇ ਬਾਵਜੂਦ ਕਿਸ ਤਰੀਕੇ ਨਾਲ ਪੁਲਿਸ ਨੇ ਕਿਸਾਨਾਂ ਦੇ ਉੱਤੇ ਡੰਡਾ ਚਲਾਇਆ, ਕਿਸ ਤਰੀਕੇ ਉਹਨਾਂ ਨੂੰ ਦਬਕੇ ਮਾਰੇ ਗਏ ਕਿ ਤੁਹਾਡੇ ਬੱਚਿਆਂ ਦੇ ਅਸੀਂ ਪਾਸਪੋਰਟ ਕੈਂਸਲ ਕਰ ਦੇਵਾਂਗੇ, ਜਿਹੜੇ ਬਾਹਰ ਗਏ ਆ ਉਹਨਾਂ ਦਾ ਅਸੀਂ ਵੀਜ਼ਾ ਕੈਂਸਲ ਕਰ ਦੇਵਾਂਗੇ, ਉਹਨਾਂ ਨੂੰ ਅਸੀਂ ਜਿਹੜਾ ਹੈਗਾ ਕੇਸ ਬਣਾ ਕੇ ਜੇਲ੍ਹਾਂ ਦੇ ਵਿੱਚ, ਜਿਹੜਾ ਤਸ਼ੱਦਦ ਸੀਗਾ ਉਹ ਇਹ ਇਹਦੇ ਵਿੱਚੋਂ ਰਿਐਕਸ਼ਨ ਆਇਆ, ਉਹਦੇ ਵਿੱਚੋਂ ਬਾਹਰ ਆਇਆ। ਤੇ ਰਹਿੰਦੀ ਖੂੰਹਦੀ ਕਸਰ ਜਿਹੜੀ ਇਹਨਾਂ ਦੀ ਆਪਣੀ ਟਸਲ ਸੀ, ਤੁਸੀਂ ਕਿਹਾ ਕਿ ਉਹ ਜੇਜੇ ਵਾਲਾ ਜਿਹੜਾ ਹੈਗਾ ਸੀਗਾ ਆਪੋਜੀਸ਼ਨ ਦੇ ਵਿੱਚ ਲੜਿਆ ਸੀਗਾ, ਦੇਵੀ ਲਾਲ ਦਾ ਪਰਿਵਾਰ ਵੀ ਜਿਹੜਾ ਹੈਗਾ ਸੀ ਉਹ ਖਿਲਰਿਆ ਗਿਆ, ਕੁਝ ਉਸ ਪਾਸੇ ਇਹ ਉਹਦੇ ਨਾਲ ਲੱਗ ਗਿਆ। ਔਰ ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਬੀਜੇਪੀ ਜਿਹੜੀ ਹੁੰਦੀ ਆ ਇਹ ਯੂਜ਼ ਐਂਡ ਥਰੋ ਹੈ। ਜਦੋਂ ਪਿਛਲੀ ਵਾਰੀ ਬੀਜੇਪੀ ਨੂੰ ਇਕਤਾਲੀ ਸੀਟਾਂ ਮਿਲੀਆਂ ਸੀ ਜਿਹੜੀਆਂ ਮੈਜੋਰਟੀ ਤੋਂ ਬਹੁਤ ਥੱਲੇ ਸੀਗੀਆਂ, ਔਰ ਸਿਰਫ ਇਹਦੀਆਂ ਦਸ ਸੀਟਾਂ ਦੇ ਨਾਲ ਜਿਹੜਾ ਹੈਗਾ ਸੀ ਉਹਨਾਂ ਨੇ ਉਹ ਸਰਕਾਰ ਚਲਾਈ। ਬਾਕੀ ਇੰਡੀਪੈਂਡੈਂਟ ਤੇ ਤੁਹਾਨੂੰ ਪਤਾ ਹੀ ਆ, ਜਿਹੜੇ ਮਰਜ਼ੀ ਪਾਸੇ ਜਿਹੜਾ ਜਿੱਥੇ ਵੇਖਿਆ ਤਵਾ ਪਰਾਤ ਉੱਥੇ ਗਾਵਾਂ, ਦਿਨ ਤੇ ਰਾਤ ਵਾਲਾ ਕੰਮ ਹੈਗਾ। ਇਹ ਸਰਕਾਰ ਚੱਲੀ, ਇਹ ਸਰਕਾਰ ਜਿਹੜੀ ਚੱਲੀ ਹੈਗੀ ਆ, ਇਹ ਜਿਹੜੀ ਚੱਲੀ ਹੈਗੀ ਆ ਇਹ ਡੰਡੇ ਦੇ ਸਿਰ ਤੇ ਚਲਾਉਣ ਦੀ ਕੋਸ਼ਿਸ਼ ਕੀਤੀ ਗਈ। ਬਾਕੀ ਮਨੋਹਰ ਲਾਲ Khattar ਜਿਹੜਾ ਹੈਗਾ ਸੀ ਕਿ ਇਸ ਸਮੇਂ 'ਚ ਕਿਹਾ ਜਾਂਦਾ ਸੀਗਾ ਕਿ ਇਹ ਬਾਹਰੋਂ ਆਏ ਹੈਗੇ ਆ, ਨਾ ਇਹਨਾਂ ਦਾ ਖੇਤੀ ਦੇ ਨਾਲ ਸੰਬੰਧ ਹੈਗਾ, ਠੀਕ ਹੈ ਆਪਣੇ ਮਿਹਨਤ ਕਰਕੇ ਪਹੁੰਚੇ ਆ, ਛੋਟੇ ਮੋਟੇ ਵਪਾਰੀ ਸੀ ਰੋਹਤਕ ਵਾਲੇ ਪਾਸੇ ਦੇ ਉੱਤੋਂ ਆਰ ਐਸ ਐਸ ਦੇ ਨਾਲ ਜੁੜੇ ਸੀ। ਆਪਾਂ ਨੂੰ ਪਤਾ ਹੈ ਕਿ ਮੋਦੀ ਸਾਹਿਬ ਦੀ ਗੱਲ ਆਉਂਦੀ ਆ ਫਿਰ ਉਹਨੂੰ ਬਣਾਉਂਦੇ ਆ ਜਿਹਨੂੰ ਜਿਹੜਾ ਉਹਨਾਂ ਦੇ ਨਾਲ ਨੇੜਤਾ ਹੁੰਦੀ ਆ। ਹੌਲੀ ਹੌਲੀ ਜ਼ਮੀਨ ਖਿਸਕਦੀ ਜਾ ਰਹੀ ਸੀ, ਬਹੁਤ ਕਲੀਅਰ ਆ ਕਿ ਇਹਨਾਂ ਦੀ ਜ਼ਮੀਨ ਸਾਰੀ ਇਹ ਖਿਸਕਦੀ ਜਾ ਰਹੀ ਸੀ। ਤੇ ਇੰਸਟੈਂਟ ਜਿਹੜਾ ਹੈਗਾ ਕਿ ਸਰਕਾਰ ਬਹੁਤ ਸਾਰੇ ਇਹ ਜਿਹੜੇ ਹੈਗੇ ਆ ਉਹ ਹੋਰ ਤਰੀਕੇ 'ਚ ਵੀ ਉਲਝੀ ਪਈ ਆ। ਹਰਿਆਣੇ ਦੇ ਪਹਿਲਵਾਨਾਂ ਦੇ ਨਾਲ ਕੀ ਹੋਇਆ, ਉੱਥੇ ਮੰਤਰੀ ਨਹੀਂ ਖੜਾ। ਹਰਿਆਣੇ ਦੇ ਇੱਕ ਮੰਤਰੀ ਜਿਹੜਾ ਹੈਗਾ ਉਹ ਤੇ ਬਹੁਤ ਸੀਰੀਅਸ ਐਲੀਗੇਸ਼ਨਸ ਲੱਗੇ ਆ, ਜਿਹਨੂੰ ਖਾਸ ਕਰਕੇ ਸਪੋਰਟਸ ਦੇ ਵਿੱਚ ਕੋਚ ਨੇ ਲਾਇਆ ਸੀ, ਉਹਨੂੰ ਇਹ ਬਚਾਉਣ ਡਏ ਆ। ਮੈਨੂੰ ਲੱਗਦਾ ਵੀ ਸਾਰਾ ਤਾਣਾ ਬਾਣਾ ਇੱਥੋਂ ਤੱਕ ਉਲਝ ਗਿਆ ਕਿ ਜਿੱਥੋਂ ਲੱਗਾ ਵੀ ਇਹਦੇ ਪੈਰਾਂ ਥੱਲੇ ਜ਼ਮੀਨ ਖਿਸਕਦੀ ਜਾ ਰਹੀ ਆ, ਕਿਉਂਕਿ ਬੀਜੇਪੀ ਜਿਹੜੀ ਤਿੰਨ ਸੌ ਸੱਤਰਾਂ ਦੀ ਗੱਲ ਕਰਦੀ ਆ ਜਾਂ ਬੀਜੇਪੀ ਜਿਹੜੀ ਚਾਰ ਸੌ ਪਾਰ ਦੀ ਗੱਲ ਕਰਦੀ ਆ, ਤੁਸੀਂ ਇਹ ਸਾਰਾ ਜਿਹੜਾ ਇਸ ਕਿਸਮ ਦਾ ਪ੍ਰਚਾਰ ਹੈ, ਪ੍ਰੋਪੋਗੰਡਾ ਹੈ, ਅੰਦਰਲੇ ਪਾਸਿਓਂ ਬਹੁਤ ਖੋਖਲਾ ਹੈ। ਜਿਹਦੀ ਐਗਜ਼ਾਮਪਲ ਸਾਨੂੰ ਅੱਜ ਹਰਿਆਣੇ 'ਚ ਮਿਲੀ। ਕਦੀ ਨਹੀਂ ਹੁੰਦਾ ਕਿ ਨੈਸ਼ਨਲ ਇਲੈਕਸ਼ਨ ਤੋਂ ਤਿੰਨ ਮਹੀਨੇ ਪਹਿਲਾਂ ਤੁਸੀਂ ਸਵਾਰ ਬਦਲੋ। ਹਰਿਆਣੇ ਦੇ ਵਿੱਚ ਅਕਤੂਬਰ 'ਚ ਇਲੈਕਸ਼ਨ ਹੋਣ ਵਾਲੀ ਆ, ਔਰ ਇਹੀ ਮਨੋਹਰ ਲਾਲ Khattar ਜਿਹੜੇ ਮੋਸਟ ਟਰਸਟਡ ਪਰਸਨ ਸੀਗੇ ਆਪਣੇ ਜਿਹੜੇ ਨਰਿੰਦਰ ਮੋਦੀ ਦੇ, ਤੇ ਜਿਹਨੂੰ ਅਨਚੈਲੰਜ ਸੀਗੇ ਜਾਟਾਂ ਦੇ ਹਲਕੇ ਦੇ ਵਿੱਚ ਲੰਮਾ ਸਮਾਂ ਦਸ ਸਾਲ ਤੱਕ ਇੱਕ ਨੌਨ ਜਾਟ ਦਾ ਜਿਹੜਾ ਹੈਗਾ ਸੀ ਤਾਕਤ ਦੇ ਸਿਰ ਦੇ ਉੱਤੇ ਰਾਜ ਕਰਨਾ, ਜਾਂ ਜਿਸ ਤਰੀਕੇ ਨਾਲ ਸਾਰੀਆਂ ਤਾਕਤਾਂ ਉਹਨਾਂ ਦੇ ਹੱਥ ਵਿੱਚ ਸੀ, ਮੈਨੂੰ ਲੱਗਦਾ ਵੀ ਇਹ ਕਿਤੇ ਨਾ ਕਿਤੇ ਜਿਹੜਾ ਹੈਗਾ ਇਹਨਾਂ ਨੂੰ ਸਾਰਾ ਚੀਜ਼ ਲੱਗੀ। ਦੂਸਰਾ ਪਾਸਾ ਇਹ ਵੀ ਹੈਗਾ ਕਿ ਅੱਜ ਜਿਸ ਤਰੀਕੇ ਨਾਲ ਤੁਸੀਂ ਦੇਖਿਆ ਕੱਲ੍ਹ ਸੀ ਏ ਏ ਆਇਆ, ਜੋ ਸੁਪਰੀਮ ਕੋਰਟ ਦੀ ਜੱਜਮੈਂਟ ਜਿਹੜੀ ਸੀਗੀ ਉਹ ਇਲੈਕਟਰ ਬੌਂਡ ਦੇ ਉੱਤੇ ਆਈ, ਅੱਜ ਉਹ ਜਿਹੜੀ ਇਨਫੋਰਮੇਸ਼ਨ ਹੈਗੀ ਆ ਉਹ ਸ਼ੇਅਰ ਹੋਣੀ ਆ। ਇਸੇ ਤਰੀਕੇ ਨਾਲ ਹੋ ਸਕਦਾ ਕਿ ਇਹਨਾਂ ਸਾਰੀਆਂ ਚੀਜ਼ਾਂ ਦਾ, ਕਿਉਂਕਿ ਕਿਸਾਨ ਤਾਂ ਸਟਰਗਲ ਕਰ ਹੀ ਰਿਹਾ। ਬਹੁਤ ਇੰਟਰਸਟਿੰਗ ਗੱਲ ਹੈਗੀ ਆ ਕਿ ਇਹਨਾਂ ਦਹਿਸ਼ਤ ਦੇ ਬਾਵਜੂਦ, ਇਹਨੇ ਦਬਾਅ ਦੇ ਬਾਵਜੂਦ, ਇਹਨੇ ਧੱਕੇ ਦੇ ਬਾਵਜੂਦ ਵੀ ਜਿਹੜਾ ਉੱਥੋਂ ਦਾ ਕਿਸਾਨ ਭਾਈਚਾਰਾ ਹੈਗਾ, ਖਾਸ ਕਰਕੇ ਜਾਟ ਭਾਈਚਾਰਾ ਹੈਗਾ ਜਾਂ ਜਿਹੜੇ ਦੂਸਰਾ ਭਾਈਚਾਰਾ ਵਾ, ਉਹ ਪੰਜਾਬ ਦੇ ਕਿਸਾਨਾਂ ਦੇ ਨਾਲ ਜਾਂ ਕਿਸਾਨੀ ਮੁੱਦਿਆਂ ਦੇ ਨਾਲ ਖੜੇ ਆ। ਚੌਦਾਂ ਤਰੀਕ ਨੂੰ ਪੰਜਾਬ ਦੇ ਕਿਸਾਨ ਜਿਹੜੇ ਹੈਗੇ ਆ ਉਹ ਦਿੱਲੀ ਜਾ ਰਹੇ ਆ, ਕੱਲ੍ਹ ਨੂੰ ਜਾ ਰਹੇ ਆ। ਹੋ ਸਕਦਾ ਉਹਨਾਂ ਨੂੰ ਲੱਗਾ ਹੋ ਕਿ ਜੋ ਤਾਣਾ ਬਾਣਾ ਨੇ ਬੁਣਿਆ ਵਾ ਜਾਂ ਜਿਹੜੀ ਨੀਤੀ ਹੈਗੀ ਆ ਅਲਟੀਮੇਟਲੀ ਬੈਕਫਾਇਰ ਕਰਦੀ ਆ, ਤੇ ਇਹਨੂੰ ਇੱਕਦਮ ਲਾਂਭੇ ਕਰਕੇ, ਕੋਈ ਬੀਜੇਪੀ ਦੀ ਇਹ ਗੱਲ ਤਾਂ ਬਹੁਤ ਜ਼ਰੂਰੀ ਆ, ਇਹ ਬਹੁਤ ਕਲੀਅਰ ਹੈਗੀ ਆ ਵੀ ਇੱਕ ਹੀ ਲੀਡਰ ਵਾ, ਔਰ ਤੁਸੀਂ ਅੰਦਾਜ਼ਾ ਲਾਓ ਕਿ ਜਦੋਂ ਉਹ ਲੀਡਰ ਤਾਕਤ ਤੋਂ ਬਾਹਰ ਹੋਇਆ ਤੇ ਬੀਜੇਪੀ ਦਾ ਕੀ ਹਾਲ ਹੋਊਗਾ। ਇਹ ਸਵਾਲ ਥੋੜਾ ਲੱਗਦਾ ਸਾਨੂੰ ਹੈਗਾ ਵੀ ਬੜਾ ਅਟਪਟਾ ਜਿਹਾ ਹੈਗਾ, ਪਰ ਉਹ ਗੱਲ ਬਹੁਤ ਕਲੀਅਰ ਆ। ਜੇ ਬਾਈ ਖੁਦਾ ਨਾ ਖਾਸਤਾ ਵੀਹ ਸੌ ਚੌਵੀ ਦੇ ਵਿੱਚ ਕਮਜ਼ੋਰ ਹੁੰਦੇ ਆ ਤੇ ਜਿਹੜੇ ਬੀਜੇਪੀ ਵਾਲਾ ਜਿਹੜਾ ਕੀ ਹਾਲ ਹੋਊਗਾ, ਕਿੱਧਰ ਨੂੰ ਜਾਣਗੇ। ਜਿੰਨੀਆਂ ਜ਼ਿਆਦਤੀਆਂ ਇਹਨਾਂ ਦੇ ਲੀਡਰਾਂ ਨੇ ਲੋਕਾਂ ਦੇ ਕੀਤੀਆਂ, ਜਿਸ ਤਰੀਕੇ ਦੇ ਨਾਲ ਇਹਨਾਂ ਨੇ ਦੂਸਰੀਆਂ ਪਾਰਟੀਆਂ ਤੋਂ ਡਰਾ ਕੇ, ਧਮਕਾ ਕੇ, ਲਾਲਚ ਦੇ ਕੇ ਉਹ ਲੋਕ ਆਪਣੇ ਨਾਲ ਖੜੇ ਕੀਤੇ ਆ, ਤੇ ਉਹ ਲੋਕ ਤੇ ਇਹੋ ਜਿਹੇ ਲੋਕ ਤਾਂ ਬਹੁਤਾ ਲੰਮਾ ਸਮਾਂ ਖੜੇ ਨਹੀਂ ਹੁੰਦੇ। ਮੈਨੂੰ ਲੱਗਦਾ ਕਿ ਇਹ ਬਹੁਤ ਇੱਕ ਇਹ ਜਿਹੜੇ ਧਰਾਤਲ ਦੇ ਉੱਤੇ ਕਾਰਨ ਵਾ, ਕਿਉਂਕਿ ਕੱਲ੍ਹ ਤੱਕ ਇਹਨਾਂ ਦੀ ਬੱਲੇ ਬੱਲੇ ਹੋ ਰਹੀ ਸੀਗੀ, ਕੱਲ੍ਹ ਤੱਕ ਇਹਨਾਂ ਨੂੰ ਜਿਹੜਾ ਸ਼ਾਬਾਸ਼ ਦਿੱਤੀ ਜਾ ਰਹੀ ਸੀਗੀ, ਇਹਨਾਂ ਦੇ ਨਾਂ ਤੇ ਤਾਲੀਆਂ ਵੱਜਦੀਆਂ ਸੀਗੀਆਂ, ਰਾਤੋਂ ਰਾਤ ਫਿਰ ਉਹੀ ਆ ਕੋਈ ਫੀਡਬੈਕ ਆਈ ਆ, ਕਿਉਂਕਿ ਅੱਜ ਕੱਲ੍ਹ ਸਰਵੇ ਬਹੁਤ ਚੱਲ ਰਹੇ ਆ, ਫੀਡਬੈਕ ਬਹੁਤ ਚੱਲ ਰਹੀ ਆ। ਤੇ ਜੇ ਹਰਿਆਣੇ ਦੇ ਵਿੱਚ ਬੀਜੇਪੀ ਨੂੰ ਚੈਲੰਜ ਮਿਲਦਾ ਤੇ ਮੈਨੂੰ ਨਹੀਂ ਲੱਗਦਾ ਕਿ ਜਿਹੜਾ ਬੀਜੇਪੀ ਵਾਲੇ ਏਡੇ ਵੱਡੇ ਮਾਰਦੇ ਆ, ਦੂਸਰੇ ਆਪਣੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਉਹਨਾਂ ਲਈ ਪੋਸੀਬਲ ਹੋਊ। ਦੂਸਰਾ ਪਾਸਾ ਇਹ ਵੀ ਹੈਗਾ ਕਿ ਇਨਸਟੈਂਟ ਚੇਂਜ ਕਰਕੇ ਇੱਕ ਮੈਸੇਜ ਦੇਣ ਵਾਲੀ ਇਹ ਵੀ ਗੱਲ ਹੈਗੀ ਆ ਲੋਕਾਂ ਨੂੰ ਨਾ ਰੱਖਣ ਵਾਸਤੇ ਵੀ ਭਾਈ ਇਹ ਇਹ ਸਰਕਾਰ ਦੇ ਵਿੱਚ ਕਿਸੇ ਦਾ ਵੀ ਦਾਅ ਲੱਗ ਸਕਦਾ, ਔਰ ਦਾਅ ਲੱਗਣ ਦਾ ਮਤਲਬ ਹੁੰਦਾ ਲੋਕੀ ਵੇਟ ਕਰਦੇ ਰਹਿੰਦੇ ਆ, ਨਾਲ ਜੁੜੇ ਰਹਿੰਦੇ ਆ, ਕੋਈ ਆਸਥਾ ਬਣੀ ਰਹਿੰਦੀ ਹੁੰਦੀ ਆ। ਜਿੱਦਾਂ ਹੁੰਦਾ ਨਾ ਵੀ ਉਹ ਬੁਰਕੀ ਹੁੰਦੀ ਆ ਤੇ ਮੂੰਹ ਦੇ ਵਿੱਚ, ਊਠ ਦੇ ਮੂੰਹ ਦੇ ਵਿੱਚ ਤੇ ਥੱਲੇ ਬੰਦੇ ਡੀਕਣ ਡਏ ਹੁੰਦੇ ਆ ਵੀ ਕਦੋਂ ਡਿੱਗਦੀ, ਕਦੋਂ ਮੂੰਹ ਮਾਰਦਾ ਵਾ, ਇੱਦਾਂ ਦੀ ਗੱਲ ਵੀ ਹੋ ਸਕਦੀ ਆ। ਤਾਂ ਬਹੁਤ ਸਾਰੇ ਕਾਰਨ, ਬਹੁਤ ਸਾਰੇ ਫੈਕਟਰ ਆ, ਪਰ ਅਲਟੀਮੇਟਲੀ ਇਸ ਪਾਰਟੀ ਦੀ ਜਾਂ ਸਰਕਾਰ ਦੀ ਜਿਹੜੀ ਇਹ ਕਹੀ ਜਾਂਦੇ ਸੀ ਕਿ ਬਹੁਤ ਸਟੇਬਲ ਆ, ਬਹੁਤ ਤਾਕਤਵਰ ਹੈਗੀ ਆ, ਬਹੁਤ ਕੰਟੀਨਿਊ ਕਰੂਗਾ, ਤੇ ਉਹਦੇ ਲਈ ਤੇ ਇਹਨੇ ਕਈ ਸਵਾਲ ਜਿਹੜੇ ਆ ਉਹ ਖੜੇ ਕੀਤੇ ਆ।
ਜੇਕਰ ਇੱਕੋ ਦਮ ਉੱਥੇ ਫੇਰ ਬਦਲ ਹੋਇਆ ਸੇਖੋਂ ਸਾਹਿਬ, ਕੀ ਲੀਡਰਸ਼ਿਪ ਕ੍ਰਾਈਸਿਸ ਵੀ ਉੱਥੇ ਫਿਰ ਹੈ ਜਾਂ ਫਿਰ ਉੱਭਰ ਸਕਦਾ ਹੁਣ?
ਨਹੀਂ, ਇੱਦਾਂ ਹੈਗਾ ਕਿ ਲੀਡਰਸ਼ਿਪ, ਦੇਖੋ ਲੀਡਰਸ਼ਿਪ ਜਿੰਨਾ ਚਿਰ ਤੁਸੀਂ ਤਾਕਤ ਦੇ ਵਿੱਚ ਹੋ ਓਨਾ ਚਿਰ ਲੀਡਰਸ਼ਿਪ ਦੀ ਕੋਈ ਸਮੱਸਿਆ ਨਹੀਂ ਹੈਗੀ, ਪਰ ਇਹ ਤਾਕਤ ਵਾਲੀ ਲੀਡਰਸ਼ਿਪ ਬਹੁਤਾ ਚਿਰ ਚੱਲਦੀ ਨਹੀਂ ਹੈ। ਲੀਡਰਸ਼ਿਪ ਉਹ ਚੱਲਦੀ ਹੁੰਦੀ ਆ ਜਿਹੜੀ ਲੋਕਾਂ ਦੀ ਵਿਲ ਤੇ ਖੜੀ ਹੋਵੇ। ਤੁਸੀਂ ਲੀਡਰ ਤਾਂ ਬਣਾ ਦਿੰਦੇ ਹੋ, ਜਿਹਨੂੰ ਮਰਜ਼ੀ ਚੌਧਰੀ ਬਣਾ ਦਿਓ, ਜਿਹਨੂੰ ਮਰਜ਼ੀ ਮੁੱਖ ਮੰਤਰੀ ਬਣਾ ਦਿਓ, ਜਿਹਨੂੰ ਮਰਜ਼ੀ ਮੰਤਰੀ ਬਣਾ ਦਿਓ, ਜਿਹਨੂੰ ਮਰਜ਼ੀ ਐਮ ਐਲ ਏ ਬਣਾ ਦਿਓ, ਜਿਹਨੂੰ ਮਰਜ਼ੀ ਚੇਅਰਮੈਨ ਬਣਾ ਦਿਓ, ਚੰਗੀ ਗੱਲ ਹੈਗੀ, ਲੀਡਰ ਹੈਗੇ। ਪਰ ਲੀਡਰਸ਼ਿਪ ਉਹ ਹੁੰਦਾ ਕਿ ਜੋ ਕੁਆਲਿਟੀਜ਼ ਹੋਣ ਕਿ ਉਹ ਆਪਣੇ ਇਲਾਕੇ ਦੇ ਵਿੱਚ ਆਪਣੇ ਲੋਕਾਂ ਦੇ ਨਾਲ ਉਹਨਾਂ ਕੋਲ ਰਿਸਪੈਕਟ ਲਵੇ, ਉਹਨਾਂ ਕੋਲ ਇੱਜ਼ਤ ਲਵੇ, ਉਹਨਾਂ ਦੀ ਐਕਸੈਪਟੈਂਸ ਹੋਵੇ, ਉਹ ਉਹਨਾਂ ਦੇ ਮਨਾਂ ਦੇ ਵਿੱਚ ਵਸੇ। ਬੀਜੇਪੀ ਸਾਰਾ ਕੰਮ ਇਸ ਵੇਲੇ ਧੱਕੇ ਨਾਲ ਕਰਨ ਡਈ ਹੈ। ਸਿੰਪਲ ਐਗਜ਼ਾਮਪਲ, ਆਪਾਂ ਬਾਹਰ ਕੀ ਜਾਣਾ ਵਾ, ਚੰਡੀਗੜ੍ਹ ਦੇ ਵਿੱਚ ਜੋ ਲੋਕ ਰਾਜ ਦਾ ਜਾਂ ਜੋ ਉਸ ਸਮੇਂ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਦੀ ਛੋਟੀ ਜਿਹੀ ਇੱਕ ਹੈਗੀ ਸੀ ਜਿਹੜੀ ਜਿਹਦੇ ਵਿੱਚ ਲੀਡਰ ਚੁਣਨਾ ਸੀਗਾ, ਜੋ ਜਨਾਜ਼ਾ ਉੱਥੇ ਕੱਢਿਆ ਵਾ ਉਹ ਸਾਰੇ ਪਾਸੇ ਇਦਾਂ ਹੋ ਰਿਹਾ। ਤੁਸੀਂ ਇਹ ਵੀ ਦੇਖੋ, ਚਲੋ ਇਹ ਤਾਂ ਇੱਥੇ ਹੋਇਆ ਚੋਣਾਂ ਤੋਂ ਬਾਅਦ, ਮੱਧ ਪ੍ਰਦੇਸ਼ ਦੀ ਐਗਜ਼ਾਮਪਲ ਲੈ ਕੇ ਦੇਖ ਲਓ ਤੁਸੀਂ, ਰਾਜਸਥਾਨ ਦੀ ਐਗਜ਼ਾਮਪਲ ਲੈ ਕੇ ਦੇਖ ਲਓ ਤੁਸੀਂ, ਜਾਂ ਉਹ ਤੋਂ ਨਾਲ ਜਿਹੜਾ ਛੱਤੀਸਗੜ੍ਹ ਉਹਦੀ ਐਗਜ਼ਾਮਪਲ ਲੈ ਕੇ ਦੇਖ ਦੇਖ ਲਓ। ਇਹ ਕਿਹੜੇ ਐਕਸਪੈਰੀਮੈਂਟਸ ਹੈਗੇ ਆ ਜਾਂ ਕਿਉਂ ਇਦਾਂ ਹੋ ਰਿਹਾ? ਸਿਰਫ ਯੂਪੀ ਨਾਲ ਕਨਫਰੰਟ ਨਹੀਂ ਕੀਤਾ ਜਾ ਰਿਹਾ। ਯੂਪੀ ਦੇ ਜਿਹੜਾ ਹੈਗੇ ਸੀ ਮੁੱਖ ਮੰਤਰੀ ਨੂੰ ਪਿਛਲੀ ਵਾਰੀ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਸ਼ਾਇਦ ਉਸਦਾ ਬਦਲਾਉਣ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਉਹਨੇ ਆਪਣੀ ਸਪੇਸ ਬਣਾ ਲਈ ਆ। ਇਹ ਸਾਨੂੰ ਸਾਰਿਆਂ ਨੂੰ ਮੰਨ ਕੇ ਚੱਲਣਾ ਚਾਹੀਦਾ ਕਿ ਯੂਪੀ ਦੇ ਵਿੱਚ ਮੋਦੀ ਸਾਹਿਬ ਬਾਅਦ ਚ ਆਉਂਦੇ ਆ, ਯੋਗੀ ਜਿਹੜਾ ਵਾ ਉਹ ਪਹਿਲੋਂ, ਔਰ ਯੋਗੀ ਜਿਹੜਾ ਹੈਗਾ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੀ ਪਸੰਦ ਦਾ ਉਹ ਹਿੱਸਾ ਵਾ, ਅੱਜ ਆਪਾਂ ਮੰਨੀਏ ਜਾਂ ਨਾ ਮੰਨੀਏ। ਤੁਸੀਂ ਕਿਸੇ ਵੀ ਸੈਕਸ਼ਨ ਦੇ ਨਾਲ, ਠੀਕ ਹੈ ਮਿਨੋਰਟੀ ਦੇ ਇਸ਼ੂਜ਼ ਹੈਗੇ ਆ, ਮੈਨੂੰ ਇਹ ਨਹੀਂ ਕਹਿੰਦੇ ਵੀ ਮਿਨੋਰਟੀ ਦੇ ਇਸ਼ੂ ਨਹੀਂ ਹੈਗੇ, ਪਰ ਓਵਰਆਲ ਜਿਹੜਾ ਹੁੰਦਾ ਵਾ ਵੀ ਇਹ ਬੰਦਾ ਕੰਮ ਕਰ ਰਿਹਾ। ਹੋ ਸਕਦਾ ਇਹ ਵੀ ਹੋਵੇ ਕਿ ਪਹਿਲੀਆਂ ਸਰਕਾਰਾਂ ਬਹੁਤ ਕਰਖਤ ਸੀਗੀਆਂ, ਉੱਥੇ ਮਾਇਆਵਤੀ ਦੀ ਪੰਜ ਸਾਲ ਸਰਕਾਰ ਰਹੀ ਆ, ਉੱਥੇ ਅਖਿਲੇਸ਼ ਦੀ ਪੰਜ ਸਾਲ ਸਰਕਾਰ ਰਹੀ ਆ, ਉੱਥੇ ਪਹਿਲੋਂ ਜਿਹੜਾ ਹੈਗਾ ਸੀ ਮੁਲਾਇਮ ਸਿੰਘ ਯਾਦਵ ਦੀ ਰਹੀ ਆ, ਉੱਥੇ ਮਾਇਆਵਤੀ ਦੀ ਤਿੰਨ ਚਾਰ ਵਾਰੀ ਸਰਕਾਰ ਬਣੀ ਆ, ਬੀਜੇਪੀ ਦੀ ਵੀ ਸਰਕਾਰ ਬਣੀ ਆ। ਤੇ ਸ਼ਾਇਦ ਲੋਕਾਂ ਨੂੰ ਇਹ ਹੋ ਸਕਦਾ ਭਰਮ ਹੋਵੇ, ਹੋ ਸਕਦਾ ਉਹ ਉਹ ਸੱਚਾਈ ਹੋਵੇ। ਇਹ ਗੱਲ ਠੀਕ ਆ ਕਿ ਕੁਝ ਬੇਸਿਕ ਸਹੂਲਤਾਂ ਜਿਹੜੀਆਂ ਹੈਗੀਆਂ, ਆਪਾਂ ਬਿਜਲੀ ਦੀ ਗੱਲ ਕਰਦੇ ਹਾਂ, ਖੇਤੀਬਾੜੀ ਸੈਕਟਰ ਦੇ ਵਿੱਚ ਇਫੈਕਟ ਹੈਗਾ ਕਿ ਅਠਾਰਾਂ ਘੰਟੇ ਉਹਨਾਂ ਨੂੰ ਬਿਜਲੀ ਮਿਲਦੀ ਆ। ਬਹੁਤ ਵੱਡੀ ਗੱਲ ਸੀ, ਅਠਾਰਾਂ ਦਿਨਾਂ ਦੇ ਵਿੱਚ ਕਈ ਨਹੀਂ ਇੱਕ ਘੰਟਾ ਬਿਜਲੀ ਵੀ ਉੱਥੇ ਆਉਂਦੀ ਰਹੀ ਅੱਜ ਤੋਂ ਦਸ ਅੱਠ ਦਸ ਸਾਲ ਪਹਿਲਾਂ। ਇਹ ਠੀਕ ਆ ਕਿ ਸੁਧਾਰ ਸਾਰੇ ਅਖਿਲੇਸ਼ ਦੇ ਸਮੇਂ ਸ਼ੁਰੂ ਹੋ ਗਏ ਸੀ। ਬਿਜਲੀ ਦਾ ਸੁਧਾਰ ਉਹਨੇ ਸ਼ੁਰੂ ਕੀਤਾ ਸੀਗਾ, ਸੜਕਾਂ ਦਾ ਕੰਮ ਉਹਨੇ ਸ਼ੁਰੂ ਕੀਤਾ ਸੀਗਾ, ਫਿਰ ਜਿਹੜਾ ਲਾਅ ਐਂਡ ਆਰਡਰ ਦੇ ਵਿੱਚ ਠੀਕ ਉਹਦੀਆਂ ਆਪਣੀਆਂ ਸਮੱਸਿਆਵਾਂ ਸੀਗੀਆਂ, ਖਾਸ ਕਰਕੇ ਇੱਕ ਸੌ ਬਾਰਾਂ ਵਾਲੀ ਸਰਵਿਸ ਜਿਹੜੀ ਸੀ ਉਸ ਸਮੇਂ ਸ਼ੁਰੂ ਹੋਈ ਸੀ, ਪਰ ਉਹ ਤਾਕਤ ਤੋਂ ਬਾਹਰ ਹੋ ਗਿਆ। ਇਹਨਾਂ ਨੂੰ ਪੰਜ ਸਾਲ ਉਹਨੂੰ ਲਾਗੂ ਕਰਨ ਦਾ ਮੌਕਾ ਮਿਲ ਗਿਆ, ਹੁਣ ਉਹ ਪਾਪੂਲਰ ਬਣ ਗਿਆ। ਬਾਕੀ ਵਲਨਰੇਬਿਲਟੀ ਬਹੁਤ ਆ ਬੀਜੇਪੀ ਦੇ ਵਿੱਚ, ਕਿਉਂਕਿ ਹੁਣ ਤਾਂ ਇਹ ਵੀ ਆਮ ਲੋਕੀ ਮੰਨਦੇ ਆ ਵੀ ਜਿਹੜਾ ਸੰਘ ਵੀ ਹੈਗਾ ਵਾ ਉਹਨੂੰ ਵੀ ਜਿਹੜਾ ਹੈਗਾ ਉਹ ਉਹਨੂੰ ਵੀ ਜਿਹੜਾ ਦੱਸਿਆ ਜਾਂਦਾ ਵੀ ਕੀ ਕਰਨਾ। ਇੱਕ ਹੀ ਤਾਕਤਵਰ ਵਿਅਕਤੀ ਆ ਜਿਹੜਾ ਉਹਦੇ ਨਾਲ ਹੋਰ ਲੋਕ ਹੋਣਗੇ ਜਿਹੜਾ ਸਾਰਾ ਫੈਸਲਾ ਕਰਦੇ ਆ। ਤਾਂ ਇਹਦੇ ਨਾਲ ਹੈ ਕਿ ਉਹਨਾਂ ਨੂੰ ਜਿਹੜੀ ਇੰਸਟੀਟਿਊਸ਼ਨ ਹੈਗੀਆਂ ਜਾਂ ਲੀਡਰਸ਼ਿਪ ਦੇ ਉੱਤੇ ਬਹੁਤਾ ਉਹ ਨਹੀਂ ਹੈਗਾ, ਕਿਉਂਕਿ ਲੀਡਰ ਜਿਹੜੇ ਹੈਗੇ ਆ ਉਹ ਲੋਕਾਂ ਚੋਂ ਬਣ ਕੇ ਨਹੀਂ ਆਉਂਦੇ। ਕਿਸੇ ਨੇ ਨਹੀਂ ਸੋਚਿਆ ਮਨੋਹਰ ਲਾਲ Khattar ਬਣ ਗਏ। ਹਰਿਆਣੇ ਦੇ ਵਿੱਚ ਜਾਤ ਪਾਤ ਦਾ ਬਹੁਤ ਇੰਪੋਰਟੈਂਟ ਰੋਲ ਆ, ਔਰ ਪੰਜਾਬ ਵਾਂਗੂ ਉੱਥੇ ਦਾ ਕਮਿਊਨਿਟੀ ਪਾਵਰ ਸਟਰਕਚਰ ਦੇ ਵਿੱਚ ਜਾਟ ਜਿਹੜੇ ਹੈਗੇ ਆ ਉਹ ਡੋਮੀਨੈਂਟ ਹੈਗੇ ਆ, ਪਰ ਓ ਬੀ ਸੀ ਦਾ ਨੰਬਰ ਵੀ ਬਹੁਤ ਵੱਡਾ। ਔਰ ਓ ਬੀ ਸੀ ਜਿਹੜਾ ਖਾਸ ਕਰਕੇ ਹੁਣ ਮੁੱਖ ਮੰਤਰੀ ਲਿਆਂਦਾ, ਇਹਨੂੰ ਓ ਬੀ ਸੀ ਦੇ ਤੌਰ ਤੇ ਲਿਆਂਦਾ ਵਾ, ਉਹ ਲੋਕਲ ਉਹਦੇ ਵਿੱਚੋਂ। ਮਨੋਹਰ ਲਾਲ Khattar ਬਾਰੇ ਇਹ ਵੀ ਸੀਗਾ ਕਿ ਇਹ ਪਾਕਿਸਤਾਨ ਤੋਂ ਆਏ ਆ। ਜਾਟਾਂ ਦੀ ਬਹੁਤ ਜਿਹੜੀ ਹੈਗੀ ਆ ਡੈਲਮਾ ਹੈਗੀ ਆ, ਇੱਕ ਪਾਸੇ ਕਿਸਾਨ ਅੰਦੋਲਨ ਹੈ। ਤੁਸੀਂ ਆਹ ਵੀ ਦੇਖੋ ਨਾ, ਜਿਹੜੇ ਕਿਸੇ ਸਮੇਂ ਦੇ ਵਿੱਚ ਜਾਟਾਂ ਦੇ ਬਹੁਤ ਵੱਡੇ ਲੰਬੜਦਾਰ ਸੋ ਕਾਲ, ਜਿੱਦਾਂ ਇੱਥੇ ਆਪਣੇ ਅਕਾਲੀ ਦਲ ਦੇ ਲੀਡਰ ਕਹਿੰਦੇ ਸੀ ਵੀ ਅਸੀਂ ਜੱਟ ਜੱਟਾਂ ਦੇ ਬਹੁਤ ਜਿਹੜੇ ਹੈਗੇ ਆ ਹਮਦਰਦ ਆ, ਇਸ ਸਮੇਂ ਦੇਵੀ ਲਾਲ ਤੱਕ ਤੇ ਰਿਹਾ, ਪਰ ਚੌਟਾਲਾ ਸਾਹਿਬ ਦੇ ਵਿੱਚ ਆਉਂਦਿਆਂ ਆਉਂਦਿਆਂ ਤਾਂ ਮੁੜ ਕੇ ਜਿਹੜਾ ਗਾਂਹ ਅਗਲਾ ਉਹਨਾਂ ਦੀ ਪੀੜ੍ਹੀ ਸੀਗੀ ਉਹ ਤਾਂ ਉਹਨਾਂ ਨੇ ਉਹਨਾਂ ਨੂੰ ਵੱਖਰਿਆਂ ਕੀਤਾ, ਆਈਸੋਲੇਟ ਹੋਏ ਜਾਟ। ਤੇ ਉਹ ਜਿਹੜਾ ਜਾਟਾਂ ਦਾ ਨੁਮਾਇੰਦਾ ਸੀਗਾ ਉਹ ਪੰਜ ਸਾਲ ਇਹਨਾਂ ਦੇ ਨਾਲ ਬੈਠਾ ਰਿਹਾ।
ਆਪਣੇ ਜੋ ਵੀ ਦਾਦੇ ਵੀ ਸੀਗੇ ਜਾਂ ਬਾਬਾ ਸੀ ਜਾਂ ਪੜਦਾਦਾ ਸੀ, ਉਹਦੀ ਵਿਚਾਰਧਾਰਾ ਤੋਂ ਬਿਲਕੁਲ ਬਾਹਰ ਨਿਕਲ ਕੇ ਪਰਿਵਾਰ ਦੇ ਵਿੱਚ ਵੰਡ ਪਾ ਕੇ ਹੁਣ ਜਦੋਂ ਮੌਕਾ ਆਇਆ, ਪੰਜ ਸਾਲ ਇਹਨਾਂ ਨੇ ਕੱਢ ਲਿਆ, ਉਹਨੂੰ ਤੋਰਤਾ, ਕਿਉਂਕਿ ਇਹ ਪਤਾ ਸੀ ਕਿ ਉਹਦੀ ਜਿਹੜੀ ਸਪੋਰਟ ਬੇਸ ਆ ਉਹ ਜਾਟਾਂ ਦੇ ਵਿੱਚ ਆ। ਜਾਟ ਜਿਹੜਾ ਵਾ ਇਸ ਅਲਾਇੰਸ ਦੇ ਨਾਲ ਬਹੁਤਾ ਬਹੁਤਾ ਖੁਸ਼ ਨਹੀਂ ਆ। ਮੈਂ ਨਹੀਂ ਕਹਿੰਦਾ ਵੀ ਸਾਰੇ ਜਾਟ ਜਿਹੜੇ ਹੈਗੇ ਆ ਉਹ ਬੀਜੇਪੀ ਦੇ ਜਿਹੜੇ ਹੈਗੇ ਆ ਬੀਜੇਪੀ ਦੇ ਖਿਲਾਫ ਆ, ਵੱਡੀ ਗਿਣਤੀ ਦੇ ਵਿੱਚ ਜਾਟਾਂ ਦਾ ਵੀ ਬਹੁਤ ਵੱਡਾ ਨੰਬਰ ਆ, ਪਰ ਵੱਡੀ ਗਿਣਤੀ ਦੇ ਵਿੱਚ ਜਿਹੜਾ ਮੋਸਟ ਰਿਸਪੈਕਟਡ ਜਾਟ ਲੀਡਰ ਸੀ ਚੌਧਰੀ ਬਰਿੰਦਰ ਸਿੰਘ, ਤੇ ਉਹਨਾਂ ਦੇ ਲੜਕੇ ਦਾ ਬੀਜੇਪੀ ਤੋਂ ਬਾਹਰ ਨਿਕਲ ਕੇ ਕਾਂਗਰਸ ਵਾਲੇ ਪਾਸੇ ਜਾਣ ਨਾਲ ਕਾਂਗਰਸ ਨੂੰ ਐਡਵਾਂਟੇਜ ਹੋਣ ਦੀ ਪੋਸੀਬਿਲਿਟੀ ਕਾਫੀ ਜ਼ਿਆਦਾ ਵੱਧ ਜਾਂਦੀ ਹੈ। ਖਾਸ ਕਰਕੇ ਜਿਹੜੀ ਜਾਟ ਹਾਰਟਲੈਂਡ ਆ, ਜਿਹੜੀ ਖਾਸ ਇਹਦੇ ਵਿੱਚ ਇੱਥੋਂ ਸ਼ੁਰੂ ਹੋ ਜਾਂਦੀ ਕਰਨਾਲ ਆ, ਜੀਂਦ ਆ, ਪਰੇ ਰੋਹਤਕ ਆ, ਭਵਾਨੀ ਆ, ਝੱਜਰ ਵਾ, ਫਿਰ ਅਗਲੇ ਪਾਸੇ ਸਿਰਸੇ ਵਾਲੇ ਪਾਸੇ ਜਿਹੜੇ ਉਹ ਉਹ ਉਸ ਪਾਸੇ ਵਾਲੇ ਜਿਹੜੀਆਂ ਹੈਗੀਆਂ ਇਹਦੀਆਂ ਸਟੇਟਸ ਹੈਗੀਆਂ।
ਜੇਕਰ ਬੀਜੇਪੀ ਹਰਿਆਣਾ ਦੇ ਵਿੱਚ ਚੌਵੀ 'ਚ ਪੋਲੀਟੀਕਲ ਗਰਾਊਂਡ ਆਪਣਾ ਲੂਜ਼ ਕਰਦੀ ਹੈ, ਕੋਈ ਨੈਗੇਟਿਵ ਪ੍ਰਭਾਵ ਪਊਗਾ ਜਾਂ ਫਿਰ ਕੋਈ ਅਸਰ ਨਹੀਂ ਹੋਊਗਾ ਬੀਜੇਪੀ ਨੂੰ?
ਇਹ ਪੈਂਦਾ ਕਿਉਂ ਨਹੀਂ ਗਾ? ਹਿੰਦੀ ਹਾਰਟ, ਇਹ ਵੀ ਹਿੰਦੀ ਦਾ ਹਿੱਸਾ ਇੱਕ ਉਹਦੇ ਵਿੱਚੋਂ, ਦਿੱਲੀ ਦੇ ਨਾਲ ਲੱਗਦਾ ਵਾ। ਇਹਦੀ ਐਂਟਰੀ ਇੱਥੋਂ ਐਂਟਰੀ ਇਹ ਪੰਜਾਬ ਨੂੰ ਕਰਨਾ ਚਾਹੁੰਦੇ ਸੀਗੇ, ਇਹਦੇ ਥਰੂ ਹੀ ਜੇ ਕਰਨਾ ਚਾਹੁੰਦੇ ਸੀ ਨਾ, ਜਿਹੜਾ ਖਾਸ ਕਰਕੇ ਜਿਹੜੀ ਜਿਹੜਾ ਸਨ ਪਾਸਾ ਸੀਗਾ। ਬੀਜੇਪੀ ਜੇ ਲੂਜ਼ ਕਰਦੀ ਆ ਤਾਂ ਤੁਸੀਂ ਦੇਖੋ ਵੀ ਤਿੰਨ ਸੌ ਤਿੰਨ ਤੇ ਬੜੀ ਬੜੇ ਜ਼ੋਰ ਨਾਲ ਪਹੁੰਚੇ, ਨੂੰ ਕੰਪਨਸੇਟ ਕਿੱਥੋਂ ਕਰਨਗੇ? ਇਸ ਕਰਕੇ ਬਹੁਤ ਵੱਡਾ ਸੈਟਬੈਕ ਹੋਊਗਾ। ਜੇ ਪੰਜਾਬ ਇੱਕ ਪਾਸੇ ਹੋ ਜਾਂਦਾ ਵਾ, ਹਰਿਆਣਾ ਇੱਕ ਪਾਸੇ ਹੋ ਜਾਂਦਾ ਵਾ, ਫਿਰ ਜੰਮੂ ਕਸ਼ਮੀਰ ਇੱਕ ਪਾਸੇ ਹੋ ਜਾਂਦਾ ਵਾ, ਹਿਮਾਚਲ ਦੂਸਰੇ ਪਾਸੇ ਵੱਲ ਹੋ ਜਾਂਦਾ ਵਾ, ਹੋਰ ਸਟੇਟਾਂ ਹੁੰਦੀਆਂ ਵਾ, ਤੇ ਇਹ ਚੈਲੰਜ ਤਾਂ ਹੈਗਾ ਹੀ ਹੈਗਾ ਕਿ ਜਿਹੜਾ ਜਿਹੜਾ ਖਾਸ ਕਰਕੇ ਉਹ ਤਾਂ ਸੋਚ ਰਿਹਾ ਸੀ ਅਸੀਂ ਹੋਰ ਬਹੁਤ ਅੱਗੇ ਵੱਧ ਕੇ ਜਾਵਾਂਗੇ, ਜੇ ਇੱਥੋਂ ਹੀ ਸੈਟਬੈਕ ਲੱਗਦੀ ਆ ਤਾਂ ਨੈਚੁਰਲੀ ਫਿਰ ਸਮੱਸਿਆ ਤਾਂ ਬੀਜੇਪੀ ਲਈ ਵੱਡੀ ਖੜੀ ਹੋਊਗੀ। ਔਰ ਇਹ ਸਮੱਸਿਆ ਉਹਨਾਂ ਨੂੰ ਲੱਗਦਾ ਸੀਗਾ।
ਜੀ।
ਦੇਖੋ ਅੱਜ ਕੱਲ੍ਹ ਫੀਡਬੈਕ ਪ੍ਰੋਸੈਸ ਬਹੁਤ ਆ, ਪਾਰਟੀਆਂ ਆਪਣੇ ਤੌਰ ਤੇ ਸਰਵੇ ਕਰਦੀਆਂ, ਇੱਕ ਪ੍ਰੋਫੈਸ਼ਨਲ ਏਜੰਸੀਜ਼ ਹੈਗੀਆਂ ਉਹ ਸਰਵੇ ਕਰਕੇ ਦਿੰਦੀਆਂ ਵਾ, ਇੱਕ ਇੰਡੀਪੈਂਡੈਂਟ ਅਬਜ਼ਰਵਰਸ ਹੈਗੇ ਆ ਉਹ ਦੱਸਦੇ ਆ ਲੋਕਾਂ ਦੇ ਕੋਲੋਂ, ਲੋਕਾਂ ਦੀ ਜਿਹੜੀ ਹੈਗੀ ਕੀ ਲੋਕ ਸੋਚਦੇ ਆ, ਕਿਹੜੇ ਮੁੱਦਿਆਂ ਬਾਰੇ ਸੋਚਦੇ ਆ, ਲੀਡਰ ਕਿਹੜਾ ਜਿਹੜਾ ਤੁਹਾਨੂੰ ਐਕਸੈਪਟੇਬਲ ਹੈਗਾ। ਹੋ ਸਕਦਾ ਇਸ ਇਸ ਸਰਵੇ ਦੇ ਵਿੱਚ ਮਨੋਹਰ ਲਾਲ Khattar ਜੀ ਜਿਹੜੇ ਹੈਗੇ ਆ ਉਹਦੀ ਲੀਡਰਸ਼ਿਪ ਦੇ ਉੱਤੇ ਲੋਕਾਂ ਦੀ ਬਹੁਤ ਘੱਟ ਲੋਕਾਂ ਦੀ ਲਾਈਕਿੰਗ ਹੋਵੇ, ਬਹੁਤ ਥੱਲੇ ਆ ਜਾਵੇ, ਤੇ ਜੇ ਲੀਡਰ ਦੀ ਜਿਹੜੀ ਲੋਕਾਂ ਦੀ ਚੋਇਸ ਹੈਗੀ ਉਹ ਥੱਲੇ ਆ ਜਾਂਦੀ ਆ, ਤਾਂ ਡੈਫੀਨੇਟਲੀ ਲੋਕਾਂ ਦੇ VOTING pattern ਦੇ ਉੱਤੇ, ਲੋਕਾਂ ਦੀ VOTING choice ਦੇ ਉੱਤੇ ਜਾਂ ਲੋਕਾਂ ਦੀ VOTING behaviour ਤੇ ਅਸਰ ਪੈਂਦਾ। ਕੋਈ ਨਾ ਕੋਈ ਇੱਦਾਂ ਦੀ ਗੱਲ ਜਿਹੜੀ ਆ ਜ਼ਰੂਰ ਸਾਹਮਣੇ ਆਈ।
ਕਿਸਾਨ ਅੰਦੋਲਨ ਦਾ ਪ੍ਰਭਾਵ ਮੰਨ ਸਕਦੇ ਹਾਂ ਕਿਤੇ ਨਾ ਕਿਤੇ ਇਹਦੇ ਇਹਦੇ 'ਚ ਆਪਾਂ?
ਨਹੀਂ, ਜੇ ਆਪਾਂ ਕਹੀਏ ਵੀ ਬਹੁਤ ਜ਼ਿਆਦਾ ਕਿਸਾਨ ਅੰਦੋਲਨ ਦਾ ਪ੍ਰਭਾਵ ਆ, ਇਹ ਫੈਕਟਰ ਬਹੁਤ ਸਾਰੇ ਹੋਰ ਹੁੰਦੇ ਆ।
ਜੀ।
ਇਹ ਜ਼ਰੂਰ ਹੈ ਵੀ ਉੱਥੋਂ ਦੇ ਕਿਸਾਨ ਖੜੇ ਆ। ਪਿਛਲੀ ਵਾਰੀ ਕਿਸਾਨਾਂ ਨੇ, ਕਿਉਂਕਿ ਜਾਟ ਉਸ ਬਹੁਤ ਜ਼ਿਆਦਾ ਲੋਕ ਜਿਹੜੇ ਵੱਡੇ ਵੱਡੇ ਜਾਟ ਲੀਡਰ ਤੁਹਾਨੂੰ ਦੱਸਿਆ ਵਿੱਚ, ਬਾਕੀ ਤਾਂ ਚਲੋ ਹੈ ਹੀ ਆ ਉਹਨਾਂ ਦੇ ਜਾਟ ਲੀਡਰ, ਪਰ ਪ੍ਰੋਮੀਨੈਂਟ ਜਾਟ ਲੀਡਰ ਜਿਹੜੇ ਕਾਂਗਰਸ ਤੋਂ ਗਏ ਸੀਗੇ, ਜਿਹੜੇ ਚੌਧਰੀ ਬਰਿੰਦਰ ਸਿੰਘ ਹੁਣੀ ਸੀਗੇ, ਜਿਨ੍ਹਾਂ ਦੀ ਆਪਣੀ ਉੱਥੇ ਲੰਮਾ ਕੈਰੀਅਰ ਸੀਗਾ, ਲੰਮਾ ਸਮਾਂ ਉਹ ਲੱਗੇ ਰਹੇ, ਜਿਨ੍ਹਾਂ ਨੂੰ ਲੋਕੀ ਰਿਸਪੈਕਟ ਕਰਦੇ। ਲੀਡਰ ਤਾਂ ਬਹੁਤ ਹੋ ਜਾਂਦੇ ਆ, ਅਸਰ ਤੇ ਇਸ ਚੀਜ਼ ਦਾ ਹੈਗਾ ਹੀ ਆ, ਕਿਉਂਕਿ ਆਪਾਂ ਦੇਖਿਆ ਕਿ ਹਰਿਆਣੇ ਦੇ ਵਿੱਚ ਜਿਹੜੀ ਇਹਨਾਂ ਦੀ ਰਾਜਨੀਤੀ ਰਹੀ ਆ ਕਿ ਹਰਿਆਣੇ ਦੇ ਜਾਟਾਂ ਨੂੰ ਪੰਜਾਬ ਦੇ ਜੱਟਾਂ ਨੂੰ ਵੱਖਰਾ ਕਰਕੇ ਰੱਖੋ, ਹਰਿਆਣੇ ਨੂੰ ਵੱਖਰਾ ਕਰਕੇ ਰੱਖੋ, ਪਾਣੀਆਂ ਦੇ ਮੁੱਦੇ ਕਰੋ। ਮੈਨੂੰ ਲੱਗਦਾ ਕਿ ਜਿਹੜਾ ਪਿਛਲੇ ਸਮੇਂ ਦੇ ਵਿੱਚ ਜਿਹੜਾ ਇਹਦਾ ਸਟੈਂਡ ਹੈ, ਹੋ ਸਕਦਾ ਜਿਸ ਤਰੀਕੇ ਨਾਲ ਇਹਨਾਂ ਨਾਕੇਬੰਦੀ ਕੀਤੀ ਆ, ਇਹਨਾਂ ਨੂੰ ਇੰਟਰਨੈਸ਼ਨਲ ਲੈਵਲ ਤੇ ਵੀ ਬਹੁਤ ਤੋਏ ਤੋਏ ਹੋਈ ਹੋਵੇ। ਜਿਸ ਤਰੀਕੇ ਦੇ ਇਹਨਾਂ ਨੇ ਬਾਰਡਰ ਬਣਾਏ ਆ, ਜਿਸ ਤਰੀਕੇ ਦੀ ਹਰਿਆਣੇ ਦੀ ਪੁਲਿਸ ਨੇ ਉਹ ਜਿਹੜਾ ਕਿਸਾਨ ਅੰਦੋਲਨ ਸੀਗਾ ਉਹਨੂੰ ਟੈਕਲ ਕਰਨ ਦੇ ਵਿੱਚ ਉਹ ਫੇਲ ਹੋਈ ਆ, ਜਿਸ ਤਰੀਕੇ ਦੇ ਨਾਲ ਨੌਜਵਾਨ ਨੂੰ ਗੋਲੀ ਮਾਰੀ ਗਈ ਆ, ਜਿਸ ਤਰੀਕੇ ਨਾਲ ਹੋਰ ਸਾਰੇ ਬੰਦੇ ਜਿਹੜੇ ਮਾਰੇ ਗਏ ਆ, ਜਿਸ ਤਰੀਕੇ ਨਾਲ ਜੁਡੀਸ਼ੀਅਲ ਕਮਿਸ਼ਨ ਬਣਿਆ ਵਾ। ਦੇਖੋ, ਮੰਨਣ ਨਾ ਮੰਨਣ, ਅਸਲੀ ਜ਼ਿੰਮੇਵਾਰੀ ਤਾਂ ਉੱਥੋਂ ਦੇ ਮੁੱਖ ਮੰਤਰੀ ਦੀ ਆ। ਹੁਣ ਤਾਂ ਆਪਾਂ ਦੇਖੀਏ ਜਿਹੜਾ ਬਰਗਾੜੀ ਕੇਸ ਹੋਇਆ ਸੀਗਾ ਤੇ ਉਹ ਕੋਈ ਉਹ ਸਿੱਧੇ ਤੌਰ ਤੇ ਥੋੜਾ ਸੀਗਾ। ਅੱਜ ਤੱਕ ਆਪਾਂ ਕਹਿੰਦੇ ਆ ਕਿ ਜਿਹੜੇ ਉਸ ਸਮੇਂ ਦੇ ਮੁੱਖ ਮੰਤਰੀ ਸੀਗੇ ਉਹ ਜ਼ਿੰਮੇਵਾਰੀ, ਹਾਂ ਮੁੱਖ ਮੰਤਰੀ ਜ਼ਿੰਮੇਵਾਰ ਸੀਗੇ, ਭਾਵੇਂ ਕਿ ਉੱਥੇ ਹਰਿਆਣੇ ਦੇ ਵਿੱਚ ਜਿਹੜਾ ਉਹਦਾ ਹੋਮ ਮਿਨਿਸਟਰੀ ਸੀਗੀ ਉਹ ਅਨਿਲ ਕੁਮਾਰ ਜਿਹੜਾ ਵਿਜ ਸਾਹਿਬ ਸੀਗੇ, ਜਿਹੜੇ ਸ਼ਾਇਦ ਨਾਰਾਜ਼ ਹੋ ਕੇ ਚਲੇ ਗਏ, ਕਿਉਂਕਿ ਉਹ ਬਹੁਤ ਸੀਨੀਅਰ ਲੀਡਰ ਸੀਗਾ, ਉਹ ਪਿਛਲੀ ਵਾਰ ਵੀ ਬਹੁਤ ਐਸਪੀਰੈਂਟ ਸੀਗੇ।
ਬਿਲਕੁਲ
ਪਿਛਲੀ ਵਾਰ ਉਹਨੂੰ ਕੰਪਨਸੇਟ ਕੀਤਾ ਗਿਆ ਕਿ ਉਹਨਾਂ ਨੂੰ ਇੱਕ ਜਿਹੜਾ ਹੋਮ ਮਿਨਿਸਟਰੀ ਦੇ ਦਿੱਤੀ। ਆਮ ਤੌਰ ਤੇ ਹੋਮ ਮਿਨਿਸਟਰੀ ਜਿਹੜੇ ਆ ਚੀਫ ਮਿਨਿਸਟਰ ਆਪਣੇ ਕੋਲ ਰੱਖਦਾ ਵਾ, ਹੈਲਥ ਮਿਨਿਸਟਰੀ ਇੰਪੋਰਟੈਂਟ ਉਹ ਦੇ ਦਿੱਤੀ ਗਈ। ਅੱਜ ਹੁਣ ਸ਼ਾਇਦ ਚਲੇ ਗਏ ਉਹਦੇ ਵਿੱਚੋਂ ਕਰਕੇ ਵੀ ਇਹ ਕਿੱਥੋਂ ਕਿੱਦਾਂ ਕਰਦੇ ਉਹਦੇ ਵਿੱਚੋਂ। ਤੋ ਇਸ ਕਰਕੇ ਕਿਤੇ ਨਾ ਕਿਤੇ ਹਾਂ ਇਹ ਠੀਕ ਆ ਕਿ ਜਿਹੜੇ ਵਿਜ ਸਾਹਿਬ ਸੀਗੇ ਉਹਨਾਂ ਦੀ ਬੋਲੀ ਵੀ ਜਿਹੜੀ ਹੁੰਦੀ ਸੀਗੀ ਉਹ ਇੱਕ ਡਿਫਰੈਂਟ ਕਿਸਮ ਦੀ ਹੁੰਦੀ ਸੀ, ਬਹੁਤ ਤਕੜੀ ਬੋਲੀ ਕਰਦੇ ਸੀ। ਤੋ ਜਿਹੜੇ ਅਜੇ ਤੱਕ ਬਾਰਡਰ ਬੰਦ ਵਾ, ਕਿਉਂਕਿ ਆਪਾਂ ਦੇਖਿਆ, ਮੈਂ ਤਾਂ ਦੇਖ ਰਿਹਾ ਸੀ ਹਰਿਆਣੇ ਦੇ ਵਿੱਚ ਉੱਥੋਂ ਦੇ ਨੌਜਵਾਨ ਕਸਮ ਖਾ ਰਹੇ ਸੀਗੇ, ਜਿੱਦਾਂ ਪੰਜਾਬ ਦੇ ਵਿੱਚ ਹੋਇਆ ਸੀ ਨਾ, ਇੱਕ ਹਲਕੇ ਦੇ ਵਿੱਚ ਜਾ ਕੇ ਉੱਥੋਂ ਦੇ ਬੇਰੁਜ਼ਗਾਰਾਂ ਨੇ ਜਾ ਕੇ, ਤੁਸੀਂ ਦੇਖਿਆ ਹੋਣਾ ਕਿ ਇੱਕ ਬਹੁਤ ਪਾਵਰਫੁਲ ਮੰਤਰੀ ਸਾਹਿਬ ਜਿਹੜੇ ਸੀਗੇ ਉਹਨਾਂ ਦੇ ਹਲਕੇ ਜਾ ਕੇ ਉਹਨਾਂ ਨੂੰ ਬੁਰੀ ਤਰ੍ਹਾਂ ਹਰਾਇਆ। ਉਹ ਸੈਂਕੜੇ ਦੀ ਗਿਣਤੀ ਸੀਗੇ ਵੀ ਅਸੀਂ ਉੱਥੇ ਜਾਵਾਂਗੇ ਜਿੱਥੋਂ ਇਹ ਇਲੈਕਸ਼ਨ ਲੜੂਗਾ, ਅਸੀਂ ਉਹਨੂੰ ਸਬਕ ਸਿਖਾਵਾਂਗੇ। ਸੋ ਇਸ ਕਰਕੇ ਜਿਹੜੀ ਇਸ ਕਿਸਮ ਦੀ ਪਾਲਿਸੀ ਹੁੰਦੀ ਆ, ਬਾਰਡਰ ਬਣਾਉਣੇ ਹੁੰਦੇ ਆ, ਤੁਸੀਂ ਇੰਟਰਨੈਸ਼ਨਲ ਲੈਵਲ ਤੇ ਤੁਹਾਡੀ ਤੋਏ ਤੋਏ ਹੋਣ ਡਈ ਆ, ਜਾਂ ਤੁਸੀਂ ਇੰਨੀ ਫੋਰਸ ਇਕੱਠੀ ਕਰ ਰਹੇ ਜੋ, ਇਹਦਾ ਮਤਲਬ ਹੈਗਾ ਕਿ ਤੁਹਾਡੇ ਕੋਲ ਬਾਰਗੇਨਿੰਗ ਦੀ ਕਪੈਸਿਟੀ ਨਹੀਂ ਹੈ, ਤੁਹਾਡੇ ਕੋਲ ਲੀਡਰਸ਼ਿਪ ਕੁਆਲਿਟੀਜ਼ ਨਹੀਂ ਹੈ। ਤੁਸੀਂ ਤਾਕਤ ਦੇ ਜ਼ੋਰ ਦੇ ਨਾਲ, ਪੁਲਿਸ ਦੇ ਜ਼ੋਰ ਦੇ ਨਾਲ, ਸੈਂਟਰਲ ਫੋਰਸਿਸ ਦੇ ਜ਼ੋਰ ਦੇ ਨਾਲ, ਧੱਕੇ ਦੇ ਨਾਲ ਜਿਹੜੇ ਲੋਕ ਅੱਗੇ ਜਾਣਾ ਚਾਹੁੰਦੇ ਆ, ਇਹ ਵੀ ਕਾਰਨ ਹੋ ਸਕਦਾ ਕਿ ਚੌਦਾਂ ਤਰੀਕ ਨੂੰ ਕਿਸਾਨ ਉੱਥੇ ਜਾ ਰਹੇ, ਉਹਨਾਂ ਨੂੰ ਅਲਾਓ ਕਰ ਦਿੱਤਾ, ਇਹਦੇ ਨਾਲ ਵੀ ਥੋੜਾ ਕੰਪਨਸੇਟ ਹੋ ਜਾਵੇ, ਕਿਉਂਕਿ Khattar ਸਾਹਿਬ ਜਿਹੜੇ ਸੀਗੇ ਉਹ ਟਾਰਗੇਟ ਦੇ ਉੱਤੇ ਸੀਗੇ, ਖਾਸ ਕਰਕੇ ਇਹ ਤੁਹਾਡਾ ਖਨੌਰੀ ਤੇ ਸ਼ੰਭੂ ਬਾਰਡਰ ਵਾਲਾ ਜਿਹੜਾ ਹੈਗਾ ਇਹ ਸਾਰਾ ਇੰਸੀਡੈਂਸ ਹੋਇਆ ਵਾ।
ਜੀ ਜੀ ਬਿਲਕੁਲ ਬਿਲਕੁਲ। ਸੇਖੋਂ ਸਾਹਿਬ, ਇੱਕ ਮੇਰਾ ਆਖਰੀ ਸਵਾਲ ਉਹ ਹੈਗਾ ਕਿ ਆਪਣੀ ਨੈਸ਼ਨਲ ਪੋਲਿਟਿਕਸ, ਚੌਵੀ ਦੀ ਇਲੈਕਸ਼ਨ ਤੇ ਇੰਡੀਆ ਅਲਾਇੰਸ ਜਦੋਂ ਬਣਿਆ ਸੀ ਉਦੋਂ ਤਾਂ ਵਾਹ ਵਾਹ ਚਰਚਾ ਹੋਈ ਸੀ, ਅੱਜ ਕਿੱਥੇ ਕੁ ਸਟੈਂਡ ਕਰ ਰਿਹਾ?
ਦੇਖੋ, ਇੰਡੀਆ ਅਲਾਇੰਸ ਤੇ ਮੈਨੂੰ ਨਹੀਂ ਲੱਗਦਾ ਕਿਤੇ ਸਟੈਂਡ ਕਰ ਰਿਹਾ। ਮੈਨੂੰ ਲੱਗਦਾ ਵੀ ਲੋਕਾਂ ਨੂੰ ਸਟੈਂਡ ਕਰਨਾ ਪਊਗਾ, ਜਿਹੜੀਆਂ ਜਿਹੜੀਆਂ ਜਿਹੜੀ ਖਾਸ ਕਰਕੇ ਜਿਹੜੀ ਰੂਲਿੰਗ ਪਾਰਟੀ ਹੈਗੀ। ਜੇ ਲੋਕ ਧਿਰ ਬਣ ਜਾਂਦੇ ਆ ਤੇ ਇੰਡੀਆ ਅਲਾਇੰਸ ਦੀ ਚੜ੍ਹਤ ਨੂੰ ਕੋਈ ਨਹੀਂ ਰੋਕ ਸਕਦਾ। ਠੀਕ ਆ ਕਿ ਇੰਡੀਆ ਅਲਾਇੰਸ ਦੇ ਵਿੱਚ ਬਹੁਤ ਸਾਰੀਆਂ ਬਹੁਤ ਸਾਰੀਆਂ ਜਿਹੜੀਆਂ ਕਿ ਸਮੱਸਿਆਵਾਂ ਹੈਗੀਆਂ, ਤੁਸੀਂ ਵੈਸਟ ਬੰਗਾਲ ਦੀ ਆਪਾਂ ਗੱਲ ਕਰ ਸਕਦੇ ਹੋ, ਪਰ ਇੰਡੀਆ ਅਲਾਇੰਸ ਪਹਿਲੇ ਸਮੇਂ ਦੇ ਨਾਲੋਂ ਚੰਗਾ ਵੈਲ ਪਲੇਸਡ ਹੈਗਾ। ਕਾਂਗਰਸ ਪਾਰਟੀ ਵੈਲ ਪਲੇਸਡ ਹੈਗੀ ਆ, ਬੀਜੇਪੀ ਨੂੰ ਚੈਲੰਜ ਆ ਰਿਹਾ ਵਾ, ਔਰ ਖਾਸ ਕਰਕੇ ਮਹਾਰਾਸ਼ਟਰ ਦਾ ਜਿਹੜਾ ਹੈਗਾ ਸਾਰਾ ਸਿਨੈਰੀਓ ਬਹੁਤ ਠੀਕ ਠਾਕ ਹੈਗਾ, ਯੂਪੀ ਦੇ ਵਿੱਚ ਵੀ ਇਸੇ ਤਰੀਕੇ ਨਾਲ ਠੀਕ ਹੈਗਾ, ਬਿਹਾਰ ਠੀਕ ਹੈਗਾ, ਵੈਸਟ ਬੰਗਾਲ ਦੇ ਵਿੱਚ ਤਾਂ ਪਹਿਲਾਂ ਪਿਛਲੀ ਵਾਰੀ ਇਹ ਸੀਗਾ ਕਿ ਬਹੁਤ ਥੋੜਾ ਉਹਦੇ ਵਿੱਚੋਂ ਸਪੇਸ ਸੀਗੀ। ਅਸਾਮ ਦਾ ਜਿਹੜਾ ਹੈਗਾ ਉਹਦੇ ਵਿੱਚੋਂ ਜਿਹੜਾ ਕੱਲ ਸੀਏਏ ਲਾਗੂ ਕੀਤਾ, ਤੁਸੀਂ ਦੇਖਿਆ ਕਿੱਦਾਂ ਰੈਜ਼ਿਸਟੈਂਸ ਹੋਈ ਉਹਦੇ ਵਿੱਚੋਂ। ਦਿੱਲੀ ਚੋਂ ਸੱਤ ਸੀਟਾਂ ਜਾਂਦੀਆਂ ਸੀਗੀਆਂ, ਉਹਦੇ ਵਿੱਚੋਂ ਵੀ ਇੰਡੀਆ ਅਲਾਇੰਸ ਨੂੰ ਜਿਹੜਾ ਹੈਗਾ ਐਡਵਾਂਟੇਜ ਹੋ ਰਿਹਾ। ਔਰ ਖਾਸ ਕਰਕੇ ਤਿੰਨ ਹਿੰਦੀ ਜਿਹੜੀਆਂ ਹਾਰਟਲੈਂਡ ਦੀਆਂ ਹੈਗੀਆਂ, ਤੁਹਾਡਾ ਰਾਜਸਥਾਨ ਵਾ, ਮੱਧਿਆ ਪ੍ਰਦੇਸ਼ ਵਾ, ਛੱਤੀਸਗੜ੍ਹ ਹੈਗਾ, ਗੁਜਰਾਤ ਨੂੰ ਅਜੇ ਥੋੜਾ ਸਮਾਂ ਲਾਂਭੇ ਰੱਖ ਦਈਏ। ਪਰ ਜਦੋਂ ਇਹ ਕਾਗਜ਼ ਦੇ ਮਹਿਲ ਡਿੱਗਣੇ ਸ਼ੁਰੂ ਹੁੰਦੇ ਆ ਨਾ, ਜਿਹੜੇ ਤਾਕਤ ਤੇ ਬਣੇ ਹੁੰਦੇ ਆ, ਉਹ ਫਿਰ ਡਿੱਗਦੇ ਵੀ ਬਹੁਤ ਛੇਤੀ ਆ ਇਸ ਕਰਕੇ ਮੈਨੂੰ ਲੱਗਦਾ ਵੀ ਜੇ ਲੋਕ ਉਹਦੇ ਨਾਲ ਖਲੋ ਜਾਂਦੇ ਆ, ਕਿਉਂਕਿ ਇਸ ਵੇਲੇ ਲੜਾਈ ਲੋਕਾਂ ਦੀ ਵਰਸਸ ਜਿਹੜੇ ਤਾਕਤ 'ਚ ਬੈਠੇ ਲੋਕ ਵਾ ਉਹਨਾਂ ਦੇ ਅਗੇਂਸਟ ਵਾ।
ਜੀ।
ਜਿਸ ਕਿਸਮ ਦਾ ਅਥਾਰਟੇਰੀਅਨ ਰਜੀਮ ਹੈਗਾ, ਜਿਸ ਤਰੀਕੇ ਨਾਲ ਉਹਨਾਂ ਦੇ ਐਮਪੀ ਕਹਿੰਦੇ ਅਸੀਂ ਸੰਵਿਧਾਨ ਬਦਲ ਦੇਵਾਂਗੇ, ਜਿਸ ਕਿਸਮ ਦਾ ਮਕਸਦ ਹੈਗਾ ਕਿ ਅਸੀਂ ਇੱਕ ਇਸ ਕਿਸਮ ਦਾ ਰਾਜ ਇੱਥੇ ਲਿਆਉਣਾ ਚਾਹੁੰਦੇ ਹਾਂ ਔਰ ਸਾਨੂੰ ਇਸ ਕਰਕੇ ਸੀਟਾਂ ਚਾਹੀਦੀਆਂ। ਮੈਨੂੰ ਲੱਗਦਾ ਵੀ ਇਹ ਜਿਹੜਾ ਹੈਗਾ ਇਹ ਜਿਸ ਕਿਸਮ ਦਾ ਇਹ ਕਰਦੇ ਫਿਰਦੇ ਆ ਤੇ ਬੀਜੇਪੀ ਵਾਲੇ ਕਲੇਮ ਕਰਦੇ ਆ, ਉਹ ਤਾਂ ਡਿਸਟੈਂਸ ਡ੍ਰੀਮ ਹੋ ਜਾਊਗਾ। ਲੋਕ ਨਾਲ ਖੜੇ ਹੋ ਜਾਂਦੇ ਆ ਤੇ ਫਿਰ ਇੰਡੀਆ ਜਿਹੜਾ ਹੈਗਾ ਨੈਚੁਰਲੀ ਕਾਂਗਰਸ ਪਾਰਟੀ ਤਿੰਨ ਸੌ ਸੀਟਾਂ ਤੇ ਲੜ ਰਹੀ ਆ, ਵੱਡੀ ਪਾਰਟੀ ਹੈਗੀ ਆ। ਬਾਕੀ ਰੀਜਨਲ ਪਾਰਟੀਆਂ ਦੋ ਵੱਡੀਆਂ ਤਿੰਨ ਰੀਜਨਲ ਪਾਰਟੀਆਂ ਜਿਹੜੀਆਂ ਹੈਗੀਆਂ, ਡੀਐਮਕੇ ਇੱਕ ਪਾਸੇ ਵੱਲ, ਸ਼ਿਵ ਸੈਨਾ ਦੂਸਰੀ ਆ ਗਈ ਉਹਦੇ ਵਿੱਚੋਂ, ਤੀਸਰੀ ਆ ਗਈ ਤੁਹਾਡੀ ਆਪਣੀ ਜਿਹੜੀ ਸੀ ਆਰਜੇਡੀ ਆ ਗਈ, ਫਿਰ ਯੂਪੀ ਉਹਦੇ ਵਿੱਚੋਂ ਖੜੀ ਹੋ ਜਾਂਦੀ, ਚਾਰ ਖੜੀਆਂ ਹੋ ਜਾਂਦੀਆਂ ਤੇ ਫਿਰ ਇਹ ਤਕੜਾ ਜਿਹੜਾ ਨਾ ਲੜਾਈ ਬਣ ਸਕਦੀ ਆ। ਇਹ ਐਵੇਂ ਨਹੀਂ ਹੈ, ਕਿਉਂਕਿ ਜਿਸ ਤਰੀਕੇ ਨਾਲ ਬੀਜੇਪੀ ਇਸ ਵੇਲੇ ਵਾਰ ਆਫ ਨਰਵਸ ਬਣਾ ਰਹੀ ਹੈ, ਜਿਸ ਤਰੀਕੇ ਦੇ ਨਾਲ ਪ੍ਰੋਪੋਗੰਡਾ ਕੀਤਾ ਜਾ ਸਕਦਾ, ਜਿਸ ਤਰੀਕੇ ਦੇ ਨਾਲ ਮੀਡੀਆ ਦੇ ਉੱਤੇ ਕਾਬੂ ਕੀਤਾ ਗਿਆ, ਲੋਕਾਂ 'ਚ ਇਨਫੋਰਮੇਸ਼ਨ ਨਹੀਂ ਪਹੁੰਚ ਰਹੀ, ਇਹ ਹਾਲਾਤ ਐਮਰਜੈਂਸੀ ਦੇ ਵਿੱਚ ਵੀ ਸੀਗਾ ਔਰ ਅਲਟੀਮੇਟਲੀ ਸਾਨੂੰ ਇਹ ਮੈਂ ਨਹੀਂ ਕਹਿੰਦਾ ਵੀ ਉਸ ਕਿਸਮ ਦੇ ਹਾਲਾਤ ਹੋਣਗੇ।
ਜੀ
ਕਾਂਗਰਸ ਨੌਵਾਂ ਸੂਬਿਆਂ ਦੇ ਵਿੱਚੋਂ ਬਿਲਕੁਲ ਸਾਫ਼ ਹੋ ਗਈ ਸੀ, ਪਰ ਦੂਸਰੇ ਪਾਸੇ ਬੀਜੇਪੀ ਕੋਲ ਤਿੰਨ ਸੌ ਤਿੰਨ ਹੀ ਆ। ਜੇ ਤਿੰਨ ਚਾਰ ਝਟਕੇ ਵੀ ਚੰਗੇ ਥਾਂ ਲੱਗੇ, ਮਹਾਰਾਸ਼ਟਰ ਤੋਂ ਲੱਗ ਗਿਆ, ਕਰਨਾਟਕਾ ਤੋਂ ਲੱਗ ਗਿਆ, ਬਿਹਾਰ ਤੋਂ ਲੱਗ ਗਿਆ, ਯੂਪੀ ਤੋਂ ਲੱਗ ਗਿਆ, ਹਰਿਆਣੇ ਤੋਂ ਲੱਗ ਗਿਆ, ਦਿੱਲੀ ਤੋਂ ਲੱਗ ਗਿਆ, ਚਾਰ ਚਾਰ ਸੀਟਾਂ ਉਹਦੀਆਂ ਉੱਤਰਾਖੰਡ ਚੋਂ ਸੀਗੀਆਂ, ਹਿਮਾਚਲ ਚੋਂ ਸੀਗੀਆਂ, ਇਸ ਪਾਸੇ ਵੱਲੋਂ ਆ ਹਿੱਸੇਦਾਰ ਸੀ ਆਪਣੇ ਜੰਮੂ ਕਸ਼ਮੀਰ ਵਾਲੇ, ਤੇ ਇਹਦਾ ਫਿਰ ਜਿਹੜਾ ਹੈਗਾ ਮੈਜੋਰਟੀ ਮਾਰਕ ਤੱਕ ਪਹੁੰਚਣਾ ਵੀ ਕਾਫੀ ਵੱਡਾ ਚੈਲੰਜਿੰਗ ਹੋ ਜਾਊਗਾ।
ਹੂੰ, ਬਿਲਕੁਲ ਬਿਲਕੁਲ। ਸੋ ਕਿ ਜਿਹਨੂੰ ਆਪਾਂ ਹਿੰਦੀ ਬੈਲਟ ਕਹਿੰਦੇ ਆ, ਇਸੇ ਪਾਸੇ ਵੱਲ ਥੋੜ੍ਹਾ ਜਿਹਾ ਬੀਜੇਪੀ ਸਟਰੋਂਗ ਹੈਗੀ ਹੈ। ਨਹੀਂ ਸਾਊਥ ਦੇ ਵਿੱਚ ਤਾਂ ਆਪਾਂ ਦੇਖ ਰਹੇ ਹਾਂ ਸੇਖੋਂ ਸਾਹਿਬ ਕਿ ਕਿੱਥੇ ਕੁ ਸਟੈਂਡ ਕਰ ਰਹੀ ਹੈ। ਇੰਡੀਆ ਗਰੁੱਪ ਕੋਈ ਆਈਡੀਓਲੋਜੀ ਨਹੀਂ ਘੜ ਸਕਿਆ, ਕੋਈ ਮੈਨੀਫੈਸਟ ਨਹੀਂ ਕਿਸੇ ਚੀਜ਼ ਨੂੰ ਉਹ ਕਰ ਸਕੇ, ਤੇ ਕੁੱਲ ਮਿਲਾ ਕੇ ਚਰਚਾ ਤਾਂ ਬੜੀ ਹੋਈ। ਫਿਰ ਇੱਕ ਇੱਕ ਕਰਕੇ ਨੀਤੀਸ਼ ਮਮਤਾ ਹੋਰਾਂ ਦਾ ਪਾਸੇ ਹੋ ਜਾਣਾ, ਉਹ ਕਿਤੇ ਨਾ ਕਿਤੇ ਨੈਗੇਟਿਵ ਪ੍ਰਭਾਵ ਉਸ ਚੀਜ਼ ਦਾ ਗਿਆ, ਪਰਫਾਰਮੈਂਸ ਉੱਦਾਂ ਦੀ ਨਹੀਂ ਰਹੀ।
ਇੱਕ ਗੱਲ ਬਹੁਤ ਜ਼ਰੂਰੀ ਆ, ਤੁਸੀਂ ਦੇਖੋ ਕਿ ਕਿਸਾਨਾਂ ਬਾਰੇ ਉਹਨਾਂ ਨੇ ਬਹੁਤ ਤਕੜੀ ਗੱਲ ਕਹੀ ਆ।
ਜੀ
ਇਸ ਵੇਲੇ ਕਿਸਾਨ, ਜੇ ਆਪਾਂ ਮੁੱਦੇ ਦੀ ਗੱਲ ਕਰਦੇ ਆ,
ਜੀ
ਕਿਸਾਨਾਂ ਦੀ ਉਹ ਗੱਲ ਕਰਦੇ, ਪ੍ਰੋਮਿਸ ਕਰਦੇ ਆ ਕਿ ਇਹਨਾਂ ਨੇ ਪ੍ਰੋਮਿਸ ਕਰਕੇ ਮੁੱਕਰ ਗਏ, ਇਹਨਾਂ ਨੇ ਕਿਸਾਨਾਂ ਦੀਆਂ ਵੋਟਾਂ ਲੈ ਲਈਆਂ।
ਐਮ ਐਸ ਪੀ ਦਵਾਂਗੇ
ਜੇ ਉਹਨਾਂ ਨੇ ਪ੍ਰੋਮਿਸ ਕੀਤਾ ਹੈਗਾ ਵੀ ਅਸੀਂ ਉਹ ਸਵਾਮੀਨਾਥਨ ਦਵਾਂਗੇ, ਰਿਪੋਰਟ ਨੂੰ ਲਾਗੂ ਵੀ ਕਰਾਂਗੇ ਤੇ ਅਸੀਂ ਜਿਹੜਾ ਹੈਗਾ ਵਾ ਕਿਸਾਨੀ ਦੇ ਉੱਤੇ ਕਿਸਾਨੀ ਸੰਕਟ ਦੀ ਗੱਲ ਵੀ ਕਰਾਂਗੇ, ਮੇਰੇ ਖਿਆਲ ਇਹ ਅਸਰ ਪਾਊਗੀ ਚੀਜ਼। ਇਹ ਆਪਾਂ ਨੂੰ ਲੱਗਦਾ ਵੀ ਇਹ ਨਹੀਂ ਮੰਨਦੇ, ਪਰ ਜ਼ਰੂਰੀ ਨਹੀਂ ਹੈ। ਕਾਂਗਰਸ ਕਿਉਂ ਬਾਹਰ ਹੈਗੀ ਆ ਕਿ ਉਹਨੇ ਇਹ ਸਾਰੀਆਂ ਗਲਤੀਆਂ ਕੀਤੀਆਂ, ਬਜ਼ਰ ਗਲਤੀਆਂ। ਭਾਵੇਂ ਕਿ ਕਾਂਗਰਸ ਪਾਰਟੀ ਨੇ ਸਵਾਮੀਨਾਥਨ ਕਮਿਸ਼ਨ ਬਣਾਇਆ ਸੀਗਾ, ਕਾਂਗਰਸ ਪਾਰਟੀ ਮਨਰੇਗਾ ਲੈ ਕੇ ਆਈ ਸੀਗੀ, ਕਾਂਗਰਸ ਪਾਰਟੀ ਜਿਹੜੀ ਆਰਟੀਆਈ ਲੈ ਕੇ ਆਈ ਸੀਗੀ, ਕਾਂਗਰਸ ਪਾਰਟੀ ਮਿਨੋਰਟੀਜ਼ ਵਾਸਤੇ ਐਜੂਕੇਸ਼ਨ ਦੀ ਸਕੀਮ ਲੈ ਕੇ ਆਈ ਸੀਗੀ ਜਿਹੜੀ ਪ੍ਰੋ ਪੀਪਲ, ਗਰੀਬ ਲੋਕਾਂ ਦੇ ਹੱਕ ਦੇ ਵਿੱਚ ਸੀਗਾ, ਕਿਸਾਨੀ ਦਾ ਕਰਜ਼ਾ ਮਾਫ ਕੀਤਾ ਸੀਗਾ।
ਜੀ
ਇਹ ਸਰਕਾਰ ਤੇ ਉਹ ਸਰਕਾਰ ਨੂੰ ਕੰਪੇਅਰ ਕੀਤਾ ਜਾਵੇ, ਇਹ ਕਾਰਪੋਰੇਟ ਬੈਕਡ ਗਵਰਨਮੈਂਟ ਹੈਗੀ ਆ। ਉਸ ਸਮੇਂ ਠੀਕ ਆ ਜਿਹੜਾ ਥੋੜਾ ਸਮਾਂ ਕਰਦਾ ਗਲਤੀਆਂ ਕਰਦਾ, ਉਹਨਾਂ ਨੇ ਬਹੁਤ ਹੋਰ ਗਲਤੀਆਂ ਕੀਤੀਆਂ ਹੋਣਗੀਆਂ, ਪਰ ਮੈਨੂੰ ਲੱਗਦਾ ਵੀ ਜੇ ਉਹਨਾਂ ਨੂੰ ਇਹ ਅਹਿਸਾਸ ਹੋਇਆ ਜਾਂ ਜਿਸ ਤਰੀਕੇ ਨਾਲ ਪ੍ਰੋ ਪੀਪਲ ਜਿਹੜੇ ਤੁਹਾਡੇ ਇਕਨੋਮਿਸਟ ਆ ਉਹ ਦੱਸ ਰਹੇ ਆ ਵੀ ਜੋ ਇਹ ਜਿਹੜੇ ਪ੍ਰੋ ਕਾਰਪੋਰੇਟ ਇਕਨੋਮਿਸਟ ਕਹਿ ਰਹੇ ਆ ਵੀ ਇੰਨਾ ਹੋ ਜੂ ਇੰਨਾ ਪੈ ਜੂ, ਸਾਰਾ ਸਰਕਾਰ ਨੇ ਨਹੀਂ ਖਰੀਦਣਾ। ਦੂਸਰੀ ਗੱਲ ਇਹ ਹੈ ਕਿ ਆਉਣ ਵਾਲੇ ਪੰਜ ਸੱਤ ਸਾਲ ਮੈਨੂੰ ਨਹੀਂ ਲੱਗਦਾ ਕਿ ਦੇਸ਼ ਦੇ ਵਿੱਚ ਤੇ ਦੁਨੀਆ ਦੇ ਵਿੱਚ ਕੋਈ ਬਹੁਤ ਜ਼ਿਆਦਾ ਸਰਪਲਸ ਅਨਾਜ ਹੋਊਗਾ।
ਹੂੰ
ਅਨਾਜ ਦੀਆਂ ਕੀਮਤਾਂ ਪਹਿਲੋਂ ਜਿਹੜੀਆਂ ਇਹਨਾਂ ਦੀ ਐਮਐਸਪੀ ਤੋਂ ਜਿਹੜੀਆਂ ਉੱਪਰ ਜਾਂਦੀਆਂ। ਹਾਂ, ਸਾਨੂੰ ਉਹ ਹੈਗਾ ਕਿ ਜਦੋਂ ਸਾਡਾ ਬਲਕ ਪ੍ਰੋਡਿਊਸ ਅਸੀਂ ਕਰਦੇ ਹਾਂ ਇੱਕ ਦੋ ਮਹੀਨਿਆਂ ਦੇ ਵਿੱਚ, ਉੱਥੋਂ ਸਾਨੂੰ ਸਹਾਰਾ ਮਿਲਣ ਦੀ ਲੋੜ ਹੁੰਦੀ ਆ, ਉਦੋਂ ਸਰਕਾਰ ਸਾਡੇ ਨਾਲ ਖੜੇ। ਤੇ ਜੇ ਸਰਕਾਰ ਹੀ ਲੋਕਾਂ ਦੇ ਨਾਲ ਨਹੀਂ ਖੜਦੀ ਤੇ ਫਿਰ ਉਹ ਸਰਕਾਰ ਕਾਹਦੀ ਆ? ਇਹੋ ਜਿਹੀ ਸਰਕਾਰ ਨੂੰ ਰੱਖਣਾ ਕੀ ਕਰਨ ਨੂੰ ਆ? ਇਹੋ ਜਿਹੀ ਸਰਕਾਰ ਨੂੰ ਤਾਂ ਲੋਕਾਂ ਨੂੰ ਜਿਹੜਾ ਹੈਗਾ ਡੰਪ ਕਰ ਦੇਣਾ ਚਾਹੀਦਾ ਵਾ। ਉਹਨਾਂ ਸਰਕਾਰਾਂ ਦੇ ਨਾਲ ਖੜੇ ਹੋਣਾ ਚਾਹੀਦਾ ਜਿਹੜੀ, ਕਿਉਂਕਿ ਸਰਕਾਰ ਦੀ ਬੇਸਿਕ ਜ਼ਿੰਮੇਵਾਰੀ ਹੈਗੀ ਆ ਸਭ ਤੋਂ ਪਹਿਲਾਂ ਉਹਦੀ ਲਾਈਫ ਤੇ ਪ੍ਰਾਪਰਟੀ, ਤੇ ਦੂਸਰੀ ਜਾਨ ਮਾਲ ਦੀ, ਤੇ ਦੂਸਰੀ ਉਹਨਾਂ ਦੀ ਖੁਸ਼ਹਾਲੀ ਲਈ ਉਹਨਾਂ ਪ੍ਰਤੀ ਕੰਮ ਕਰੇ। ਮੈਨੂੰ ਲੱਗਦਾ ਵੀ ਇਹ ਸਰਕਾਰ ਵਾਅਦੇ ਬਹੁਤ ਕੀਤੇ ਆ, ਪਰ ਜਿਹੜਾ ਵੱਡਾ ਕੰਮ ਹੋਇਆ, ਠੀਕ ਆ ਸੜਕਾਂ ਬਣੀਆਂ, ਉਹ ਕਾਰਾਂ ਵਾਸਤੇ ਬਣ ਗਈਆਂ, ਤੁਸੀਂ ਮਨਰੇਗਾ ਵਾਪਸ ਲੈ ਲਿਆ, ਤੁਸੀਂ ਜਿਹੜਾ ਹੈਗਾ ਸੀ ਆਪਣਾ ਆਰਟੀਆਈ ਨੂੰ ਡਿਲੂਟ ਕਰ ਦਿੱਤਾ, ਤੁਸੀਂ ਗਰੀਬਾਂ ਦੀ ਮਿਨੋਰਟੀ ਫੈਲੋਸ਼ਿਪ ਜਿਹੜੀ ਆ ਉਹ ਵਾਪਸ ਲੈ ਲਈ। ਇਸ ਤਰੀਕੇ ਦੀ ਪਾਲਿਸੀ ਜਿਹੜੀ ਇਹਨਾਂ ਦੇ ਕੋਲ ਹੈਗੀ ਆ, ਜਿੱਦਾਂ ਕੱਲ ਸੀਏ ਲੈ ਕੇ ਆਏ, ਕਿਸ ਸਮੇਂ ਤੇ ਲੈ ਕੇ ਆਏ ਸੀਏ?
ਉਹਦਾ ਮਤਲਬ ਹੈਗਾ ਕਿ ਕਮਿਊਨਲਾਈਜ਼ ਕਰਨਾ ਚਾਹੁੰਦੇ, ਜਾਂ ਜੋ ਇਹਨਾਂ ਦੇ ਮੈਂਬਰ ਪਾਰਲੀਮੈਂਟ ਕਰਨਾਟਕਾ ਦੇ ਨੇ ਕਿਹਾ ਵਾ ਕਿ ਸਾਨੂੰ ਚਾਰ ਸੌ ਸੀਟ ਕਿਉਂ ਚਾਹੀਦੀ ਆ, ਕਿ ਅਸੀਂ ਸੰਵਿਧਾਨ ਜਿਹੜਾ ਹੈਗਾ ਉਹ 'ਚ ਤਬਦੀਲੀ ਕਰਨੀ ਚਾਹੁੰਦੇ ਆ। ਮੈਨੂੰ ਜਾਪਦਾ ਵੀ ਹੁਣ ਲੋਕਾਂ ਨੂੰ ਹੀ ਖੜੇ ਹੋਣਾ ਪੈਣਾ ਵਾ ਸਿਸਟਮ ਦੇ ਖਿਲਾਫ। ਵੋਟਾਂ ਹੀ ਪਾਉਣੀਆਂ, ਹੋਰ ਤਾਂ ਕੁਛ ਨਹੀਂ ਕਰਨਾ। ਵੋਟਾਂ ਦੇ ਨਾਲ ਬਹੁਤ ਵੱਡੀ ਤਬਦੀਲੀ ਆ ਸਕਦੀ, ਬਹੁਤ ਵੱਡਾ ਰੈਵੋਲੂਸ਼ਨ ਆ ਸਕਦਾ। ਆਸ ਕਰਦੇ ਹਾਂ ਵੀ ਲੋਕ ਇਸ ਪਾਸੇ ਵੱਲ ਸੋਚਣਗੇ।
ਜੀ ਬਿਲਕੁਲ ਬਿਲਕੁਲ। ਸੋ ਸੇਖੋਂ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਨਾਲ ਜੁੜੇ, ਵਿਚਾਰ ਚਰਚਾ ਦੇ ਵਿੱਚ ਸ਼ਾਮਲ ਹੋਏ, ਧੰਨਵਾਦ ਤੁਹਾਡਾ।
Thank you, thank you.